ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਫੇਰ ਆਪਾਂ ਖੇਡਣ ਜਾ ਰਹੇ ਹਾਂ G T A five ਤੇ ਪਿਛਲੀ ਸਟੋਰੀ ਸਾਰਿਆਂ ਦੇ ਲਗਭਗ ਯਾਦ ਹੀ ਹੋਣੀ, ਜੇ ਤੁਹਾਡੇ ਨਹੀਂ ਯਾਦ ਤਾਂ ਆਪਣੇ ਪਿਛਲੀਆਂ ਵੀਡੀਓਜ਼ ਦੇਖ ਲਓ, ਤੁਹਾਡੇ ਸਾਰੀ ਸਟੋਰੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੂ, ਤੁਹਾਨੂੰ ਪਤਾ ਲੱਗ ਜੂ ਵੀ ਆਪਣਾ ਗੇਮ 'ਚ ਕੀ ਕੁਛ ਹੋ ਗਿਆ ਤੇ ਕੀ ਕੀ ਆਪਾਂ ਕਰਨਾ ਅੱਗੇ। ਤੇ ਬਾਕੀ ਤੁਹਾਨੂੰ ਮੈਂ ਇੱਕ ਸਟੋਰੀ ਦੱਸ ਦਿੰਦਾ ਜਿਹੜੀ ਆਪਣਾ ਪਿਛਲੇ ਐਪੀਸੋਡ ਦੇ ਵਿੱਚ ਵਾਪਰ ਕੇ ਹਟੀ ਹੈ ਘਟਨਾ, ਬਹੁਤ ਮੰਦਭਾਗੀ ਹੋ ਗਈ ਸੀ। ਆਪਾਂ ਨੇ ਹਮਲਾ ਕੀਤਾ ਸੀਗਾ ਅੰਡਰ ਵਾਟਰ ਮਾਫੀਆ ਦੀ ਸ਼ਿਪ 'ਤੇ, ਤੇ ਯਾਰ ਗੇਮ ਆਪਣੇ ਤੇ ਪੁੱਠੀ ਪੈ ਗਈ ਸੀ। ਅੰਡਰ ਵਾਟਰ ਮਾਫੀਆ ਨੇ ਆਪਾਂ ਨੂੰ ਕਿਡਨੈਪ ਕਰ ਲਿਆ ਸੀ, ਯਾਨੀ ਕਿ ਮਾਈਕਲ ਨੂੰ ਅੰਡਰ ਵਾਟਰ ਮਾਫੀਆ ਨੇ ਹੁਣ ਕਿਡਨੈਪ ਕਰ ਲਿਆ। ਤੇ ਯਾਰ ਲੈਸਟਰ ਨੂੰ ਮੈਨੂੰ ਪਤਾ ਨਹੀਂ ਪਤਾ ਲੱਗਿਆ ਜਾਂ ਨਹੀਂ, ਬਾਕੀ ਉਹਨਾਂ ਗੱਲ ਕਰਨੀ ਪਊ ਆਪਾਂ ਨੂੰ ਇੱਕ। ਤੇ ਮਾਈਕਲ ਕਿਡਨੈਪ ਹੋ ਗਿਆ, ਫਰੈਂਕਲਿਨ ਦਾ ਸਾਥ ਛੱਡ ਗਿਆ ਮਾਈਕਲ ਦਾ, ਲੈਸਟਰ ਵਿਚਾਰਾ ਊਂ ਲੰਗੜਾ ਕੁਛ ਕਰ ਨਹੀਂ ਸਕਦਾ। ਤੇ ਹੁਣ ਤੀਜੇ ਕਰੈਕਟਰ ਦੀ ਐਂਟਰੀ ਹੋਈ ਹੈ, ਇੱਕ ਸਭ ਤੋਂ ਖਤਰਨਾਕ ਕਰੈਕਟਰ ਆ, ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਦਸ ਬੰਦਿਆਂ 'ਤੇ ਇਕੱਲਾ ਭਾਰੂ ਪੈਂਦਾ ਹੈ ਤੇ ਜਿਹਦੀ ਬੰਦੂਕ 'ਚੋਂ ਗੋਲੀਆਂ ਨਹੀਂ ਬੰਦਿਆਂ ਦੀ ਮੌਤ ਨਿਕਲਦੀ ਹੈ। ਹਾਂ ਹਾਂ ਉਹੀ ਮਾਈਕਲ ਦਾ ਦਸ ਸਾਲ ਪੁਰਾਣਾ ਦੋਸਤ ਟਰੈਵਰ। ਤੁਹਾਨੂੰ ਬਾਕੀ ਦੀ ਸ਼ਕਲ ਦਿਖਾ ਦਿੰਦਾ ਵੀ ਟਰੈਵਰ ਕੌਣ ਹੈ। ਆਹ ਬੈਠਾ ਮਿੱਤਰੋ ਟਰੈਵਰ। ਇਹ ਪਹਿਲਾਂ ਇਹ ਮੰਨ ਲਓ ਲੋਸ ਸੈਂਟੋਸ ਦਾ ਬਹੁਤ ਵੱਡਾ ਬਦਮਾਸ਼ ਹੁੰਦਾ ਸੀ ਇਹ ਵੀ, ਜਿਵੇਂ ਹੁਣ ਅੰਡਰ ਵਾਟਰ ਮਾਫੀਆ ਸੀਗਾ, ਪਰ ਯਾਰ ਕਿਸੇ ਕਾਰਨ ਕਰਕੇ ਭੱਗ ਗਿਆ ਸੀ ਜੇਲ੍ਹ 'ਚ। ਹੁਣ ਦੋ ਤਿੰਨ ਮਹੀਨੇ ਹੋਏ ਨੇ ਆਇਆ ਬਾਹਰ ਇਹ। ਬਾਕੀ ਲੁੱਕ ਲੱਕ ਦੇਖ ਸਕਦੇ ਹੋ ਤੁਸੀਂ, ਪੂਰੀ ਐਨ ਗੈਂਗਸਟਰ ਵਾਲੀ ਇਹਦੀ। ਆਪਣੇ ਟੈਟੂ ਕਾਹਦਾ ਬਣਵਾਇਆ ਹੋਇਆ ਨੇ, ਸਮਝ ਨਹੀਂ ਆ ਰਹੀ ਮੈਨੂੰ ਯਾਰ। ਬਾਕੀ ਛੱਡੋ, ਬਾਕੀ ਤੁਸੀਂ ਦੇਖ ਤਾਂ ਲਈ ਲੁੱਕ ਇਹਦੀ। ਬਾਕੀ ਇਹ ਰਹਿੰਦਾ ਯਾਰ ਇੱਥੇ ਨਾ ਬੜੀ ਬੇਕਾਰ ਜਗ੍ਹਾ 'ਤੇ। ਤੁਹਾਨੂੰ ਇਹਦਾ ਘਰ ਮੈਂ ਦਿਖਾਵਾਂ ਜਾਂ ਨਾ ਯਾਰ, ਮੈਨੂੰ ਸਮਝ ਨਹੀਂ ਆ ਰਹੀ ਗੱਲ। ਚਲੋ ਦਿਖਾਈ ਦਿੰਦੇ ਹਾਂ। ਬਾਕੀ ਇਹਦੇ ਲਈ ਫੋਰ ਵੀਲਰ ਜਾਂ ਇੱਕ ਪਤਾ ਨਹੀਂ ਕੀ ਸਿਸਟਮ ਆ। ਉਹਦਾ ਘਰ ਦਿਖਾਉਂਦੇ ਆ, ਇਹ ਵੈਨ ਜੀ 'ਚ ਰਹਿੰਦਾ ਯਾਰ, ਦੇਖੋ ਵੈਨ ਜੀ ਟਾਈਪ ਜੀ ਘਰ ਹੈ ਇਹਦਾ, ਜਮਾਂ ਲਿਬੜਿਆ ਤਿਬੜਿਆ ਘਰ ਜਾ ਯਾਰ ਇਹਦਾ। ਦੇਖੋ ਵੀ ਗੰਦ ਪਿਆ ਪਿਆ ਹੈਗਾ, ਬਸ ਕੁਛ ਵੀ ਨਹੀਂ ਹੈਗਾ ਜੱਜ ਦਾ। ਦੇਖੋ ਸਾਰਾ ਕੁਛ ਖਿੰਡਿਆ ਪਿਆ, ਥੱਲੇ ਕੋਕਰੋਚ ਦੇਖੋ ਕਿਵੇਂ ਫਿਰਦੇ ਨੇ। ਬਾਕੀ ਯਾਰ ਇਹਦਾ ਘਰ ਆਪਾਂ ਫੇਰ ਦੇਖਾਂਗੇ। ਆਪਣਾ ਕਰੈਕਟਰ ਇਹ ਅਨਲੌਕ ਹੋ ਗਿਆ। ਹੁਣ ਆਪਣੀ ਗੇਮ 'ਚ ਪਤਾ ਕੀ ਸਿਸਟਮ ਆ, ਆਪਾਂ ਨੇ ਹੁਣ ਛੁਡਵਾ ਕੇ ਲਿਆਉਣਾ ਮਾਈਕਲ ਨੂੰ, ਜਿਹਨੂੰ ਕਿਡਨੈਪ ਕਰ ਰੱਖਿਆ ਅੰਡਰ ਵਾਟਰ ਮਾਫੀਆ ਨੇ। ਤੇ ਯਾਰ ਜਿਹੜਾ ਟਰੈਵਰ ਇਹਦਾ ਇੰਨਾ ਦਿਮਾਗ ਹੈ ਨਹੀਂ ਗਾ ਵੀ ਇਹ ਮਾਈਕਲ ਨੂੰ ਛੁਡਵਾ ਲਿਆਊਗਾ, ਤਾਂ ਕਰਕੇ ਟਰੈਵਰ ਨੂੰ ਮਿਲਣਾ ਪਊਗਾ ਹੁਣ ਲੈਸਟਰ ਨੂੰ। ਤੇ ਲੈਸਟਰ ਨੂੰ ਬਾਕੀ ਇੱਕ ਵਾਰੀ ਆਪਾਂ ਕਾਲ ਕਰ ਲੈਂਦੇ ਹਾਂ, ਉਹਨੂੰ ਪੁੱਛ ਲੈਂਦੇ ਹਾਂ ਵੀ ਉਹ ਕਿੱਥੇ ਆ। ਦੇਖੋ ਉਹਦਾ ਫੋਨ ਹੀ ਫੁੱਟਿਆ ਪਿਆ ਵਿਚਾਰੇ ਦਾ। ਲੈਸਟਰ ਨੂੰ ਫੋਨ ਕਰਕੇ ਪੁੱਛਦੇ ਹਾਂ ਵੀ ਕਿੱਥੇ ਹੈਗਾ, ਉਹਦੇ ਲਈ ਜਾ ਕੇ ਆਪਾਂ ਉਹਨੂੰ ਸਾਰੀ ਗੱਲ ਸਮਝਾਵਾਂਗੇ ਵੀ ਐਂ ਕਰਕੇ ਮਾਈਕਲ ਨੂੰ ਕਿਡਨੈਪ ਕਰ ਰੱਖਿਆ ਹੈਗਾ ਅੰਡਰ ਵਾਟਰ ਮਾਫੀਆ ਨੇ, ਤੇ ਆਪਾਂ ਹੁਣ ਉਹਨੂੰ ਛੁਡਵਾਉਣਾ ਪਈ ਆਪਾਂ ਕਿਵੇਂ ਛੁਡਵਾ ਸਕਦੇ ਹਾਂ। ਸਾਰੀ ਪਲੈਨਿੰਗ ਵਗੈਰਾ ਕਰਕੇ ਉਦੋਂ ਬਾਅਦ 'ਚੋਂ ਆਪਾਂ ਉਹਦੇ ਪਲਾਨ ਦੇ ਮੁਤਾਬਿਕ ਚੱਲਾਂਗੇ, ਦੇਖਾਂਗੇ ਜੇ ਆਪਾਂ ਛੁਡਵਾ ਸਕਦੇ ਹਾਂ ਜਾਂ ਨਹੀਂ। ਇੱਕ ਵਾਰੀ ਆਪਾਂ ਲੈਸਟਰ ਨੂੰ ਫੋਨ ਕਰ ਲਈਏ ਤੇ ਚੱਲਦੇ ਹਾਂ ਉਹਦੇ ਲਈ ਵੀ। ਲੈਸਟਰ ਕਿੱਥੇ ਹੋ ਸਕਦਾ ਮੈਨੂੰ ਪਤਾ ਨਹੀਂ। ਲੈਸਟਰ ਦਾ ਨੰਬਰ ਦੇਖੋ, ਮਾਈਕਲ ਦਾ ਨੰਬਰ ਹੈਗਾ ਇਹਦੇ ਲਈ। ਮਾਈਕਲ ਇਹਦਾ ਪੁਰਾਣਾ ਦੋਸਤ ਹੈ, ਦਸ ਬਾਰਾਂ ਸਾਲ ਪੁਰਾਣਾ ਦੋਸਤ ਹੈ ਇਹ ਆਪਣਾ। ਆਪਣਾ ਲੈਸਟਰ ਆ ਸੀਗਾ, ਦੇਖਦੇ ਹਾਂ ਸ਼ਾਇਦ ਚੱਕੀ ਨਾ ਫੋਨ ਲੈਸਟਰ ਇਹਦਾ। ਹਾਂਜੀ ਮਿੱਤਰੋ, ਆਪਣੀ ਲੈਸਟਰ ਨਾਲ ਗੱਲ ਹੋ ਗਈ ਆ ਤੇ ਉਹਨੇ ਐਵੇਂ ਕਿਹਾ ਯਾਰ ਘਰੇ ਦਾ ਕਹਿੰਦਾ ਮੈਂ ਹੈ ਨਹੀਂ ਗਾ, ਉਹ ਅਕਸਰ ਕਹਿੰਦਾ ਮੈਂ ਵੈਸਪੂਚੀ ਬੀਚ ਆ ਕੋਈ ਉੱਥੇ ਹੁੰਦਾ, ਕਹਿੰਦਾ ਉੱਥੇ ਹੀ ਆ ਜਾ ਤੂੰ, ਉੱਥੇ ਆ ਕੇ ਵੀ ਆਪਾਂ ਗੱਲ ਕਰ ਲੈਂਦੇ ਵੀ ਕੀ ਗੱਲ ਆ। ਆਪਾਂ ਵੈਸੇ ਯਾਰ ਇਹਨੇ ਵੈਸੇ ਯਾਰ ਟਰੈਵਰ ਨੇ ਦੱਸਤਾ ਉਹਨੂੰ ਇੱਕ ਵਾਰੀ ਵੀ ਐਂ ਕਰਕੇ ਮਾਈਕਲ ਕਿਡਨੈਪ ਹੋ ਗਿਆ, ਤੇ ਲੈਸਟਰ ਵੀ ਥੋੜ੍ਹਾ ਘਬਰਾ ਗਿਆ ਸੀ, ਕਹਿੰਦਾ ਪਰ ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਮੇਰੇ ਲਈ ਬਹਿ ਜਾ, ਆਪਾਂ ਆ ਕੇ ਸਾਰੀ ਗੱਲਬਾਤ ਕਰ ਲੈਂਦੇ ਹਾਂ ਵੀ ਕੀ ਕਰਨਾ ਆਪਾਂ ਅੱਗੇ ਪਲਾਨ 'ਚ ਕੀ ਸਿਸਟਮ ਅੱਗੇ ਕੁਛ ਵੀ ਕੀ ਕਰਨਾ ਯਾਰ, ਸਾਰੀ ਗੱਲਬਾਤ ਉੱਥੇ ਜਾ ਕੇ ਕਰਾਂਗੇ ਆਪਾਂ, ਕਿਉਂਕਿ ਫੋਨ 'ਤੇ ਬਾਹਲੀ ਗੱਲ ਹੁੰਦੀ ਨਹੀਂ, ਕਿਉਂਕਿ ਟਰੈਵਰ ਦੇ ਫੋਨ 'ਚ ਪੈਸੇ ਹੈ ਹੀ ਨਹੀਂ ਯਾਰ ਬਾਹਲੇ, ਇੱਥੋਂ ਪੈਸੇ ਬਾਹਲੇ ਘੱਟ ਜਾਂਦੇ ਨੇ। ਤਾਂ ਕਰਕੇ ਆਪਾਂ ਚੱਕਦੇ ਹਾਂ ਫੋਰ ਵੀਲਰ ਜਾਂ ਯਾਰ ਦੂਰ ਹੀ ਬਹੁਤ ਪੈ ਜੂ, ਇਹਦੇ ਨਾਲ ਤਾਂ ਜਾਣਾ ਹੀ ਨਹੀਂ ਗਾ ਇਹ। ਲੋਕੇਸ਼ਨ ਦੇਖਾਂ ਵੈਸਪੂਚੀ ਬੀਚ ਦੀ। ਉਹ ਭਰਾਵਾ ਇੰਦਲ ਭਲਾ, ਇਹ ਤਾਂ ਬਹੁਤ ਦੂਰ ਪਿਆ ਵੈਸਪੂਚੀ ਬੀਚ ਬਈ। ਕਿੱਥੇ ਵੈਸਪੂਚੀ ਬੀਚ? ਉਰੇ ਆ ਸੀਗਾ, ਇੱਥੇ ਜਾਣਾ ਆਪਾਂ ਨੇ। ਕਿੰਨੇ ਮਾਈਲ ਆ? ਪੰਜ ਮਾਈਲ, ਲਗਭਗ ਪੰਜ ਮਾਈਲ ਜਾਣਾ ਆਪਾਂ ਨੇ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਆਪਾਂ ਤੋਰ ਲੈਣੇ ਇਹਨੂੰ, ਉੱਥੇ ਪਹੁੰਚ ਕੇ ਆਪਾਂ ਫਿਰ ਦੇਖਦੇ ਹਾਂ ਕੀ ਸਿਸਟਮ ਆ। ਭੱਜਦਾ ਕਿੰਨਾ ਕੁ ਇਹ? ਨਾ ਬਈ ਯਾਰ, ਇਹ ਨਹੀਂ ਭਜਾਉਂਦਾ ਹੈਗਾ ਪੁੰਤਰ। ਕੋਈ ਗੱਲ ਨਹੀਂ, ਇੱਕ ਵਾਰੀ ਆਪਾਂ ਲੋਸ ਸੈਂਟੋਸ 'ਚ ਐਂਟਰ ਕਰ ਜਾਈਏ, ਕਿਸੇ ਦੀ ਯਾਰ ਗੱਡੀ ਗੁੱਡੀ ਖੋਹਣਾ, ਕਿਉਂਕਿ Trever ਹੈਗਾ ਤਾਂ ਹੈ ਜੀ ਬੰਦਾ ਯਾਰ। ਆ ਦੇਖੋ ਕੱਚਾ ਰਸਤੇ 'ਤੇ ਇਹ ਰਹਿੰਦਾ ਹੈਗਾ ਪਿੰਡ 'ਚ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਸ਼ਹਿਰ ਤੋਂ ਬਹੁਤ ਦੂਰ ਹੈ ਇਹਦਾ ਪਿੰਡ, ਤਾਂ ਕਰਕੇ ਆ ਦੇਖੋ ਇੱਥੇ ਫੋਰ ਵੀਲਰ ਚੱਲਦੇ ਨੇ, ਸਾਰੀਆਂ ਪਹੀਆਂ ਨੇ ਇੱਥੇ। ਬਾਕੀ ਸਾਹਮਣੇ ਗੱਡੀ ਖੜ੍ਹੀ ਆ ਕਿਸੇ ਦੀ, ਗੱਡੀ ਬੇਕਾਰ ਜੀ, ਇਹ ਚੱਲਣੀ ਨਹੀਂ ਹੈਗੀ ਇੱਥੇ। ਓਏ ਭਰਾਵਾ ਕਿੱਧਰ ਫਿਰਦਾ ਆ? ਕੋਈ ਚੱਕਰ ਨਹੀਂ, ਹੁਣ ਆਪਾਂ ਚੱਲਦੇ ਹਾਂ ਯਾਰ। ਇੱਕ ਵਾਰੀ ਮੈਨੂੰ ਲੱਗਦਾ ਸ਼ਹਿਰ 'ਚ ਆਪਾਂ ਐਂਟਰ ਕਰ ਗਏ, ਨਹੀਂ ਹਜੇ ਕਰੀ ਨਹੀਂ, ਹਜੇ ਪਿੰਡ ਹੀ ਆ। ਸ਼ਹਿਰ ਜਦੋਂ ਐਂਟਰ ਕਰਕੇ ਨਾ ਵੱਡੀਆਂ ਵੱਡੀਆਂ ਬਿਲਡਿੰਗ ਆਉਣਗੀਆਂ, ਮੋਟਰਸਾਈਕਲ ਖੋਹਣੇ ਤੋਂ। ਉਹ ਭਰਾਵਾ ਭੱਜ ਗਿਆ, ਭੱਜੂਗਾ
The fuck is wrong with you?
ਉਹ ਡਿੱਗ ਪਾ ਭਰਾਵਾ ਯਾਰ, ਸਾਨੂੰ ਅਸੀਂ ਬਹੁਤ ਕੰਮ ਕਰਨੇ ਨੇ, ਤੁਹਾਨੂੰ ਮੋਟਰਸਾਈਕਲ ਦੇ ਮੇਰਾ ਵੀਰ।
Give me the fucking bike!
ਹਾਂਜੀ, Trever ਦੀ ਪੂਰੀ ਬਦਮਾਸ਼ੀ ਚੱਲਦੀ ਹੈ ਇੱਥੇ। ਮੋਟਰਸਾਈਕਲ ਆਪਾਂ ਨੂੰ ਘੈਂਟ ਮਿਲ ਗਿਆ, ਹੁਣ ਆਪਾਂ ਛੇਤੀ ਪਹੁੰਚ ਜਾਂਗੇ, ਕਿਉਂਕਿ ਯਾਰ ਉਹ ਜਿਹੜਾ ਫੋਰ ਵੀਲਰ ਨਾ ਭੱਜਦਾ ਨਹੀਂ ਕਰਦਾ ਨਹੀਂ ਬਾਈ, ਬਹੁਤ ਟਾਈਮ ਲਾ ਦਿੰਦਾ ਉਹ। ਆਪਾਂ ਅੱਜ ਬਹੁਤ ਜ਼ਿਆਦਾ ਕੰਮ ਕਰਨੇ। ਪਹਿਲਾਂ ਤਾਂ ਆਪਾਂ ਨੇ ਯਾਰ ਮਾਈਕਲ ਦੀ ਲੋਕੇਸ਼ਨ ਪਤਾ ਕਰਨੀ ਆ ਵੀ ਇਹਨੂੰ ਕਿਡਨੈਪ ਕਰਕੇ ਰੱਖਿਆ ਕਿੱਥੇ ਹੋਇਆ। ਉਦੋਂ ਬਾਅਦ 'ਚੋਂ ਆਪਾਂ ਨੇ ਉਹਦੀ ਟੀਮ ਤਿਆਰ ਕਰਕੇ ਹਮਲਾ ਕਰਕੇ ਨਾਲੇ ਮਾਈਕਲ ਨੂੰ ਬਚਾਉਣਾ ਵੀ ਹੈ ਅਤੇ ਨਾਲੇ ਅੰਡਰ ਵਾਟਰ ਮਾਫੀਆ ਦੀ ਟੀਮ ਨੂੰ ਸਾਰੇ ਨੂੰ ਮਾਰਨਾ ਵੀ ਹੈ। ਬੜੇ ਜ਼ਿਆਦਾ ਕੰਮ ਨੇ ਅੱਜ ਯਾਰ। ਪਰ ਯਾਰ ਉੱਦਾਂ ਜੇ ਆਪਣਾ ਮਾਈਕਲ ਵਾਲਾ ਕੰਮ ਸਹੀ ਹੋ ਜਾਂਦਾ ਨਾ, ਵੀ ਆਪਾਂ ਅੰਡਰ ਵਾਟਰ ਮਾਫੀਆ ਨੂੰ ਮਾਰ ਦਿੰਦੇ, ਉੱਦਾਂ ਹੀ ਸਾਰਾ ਕੰਮ ਖਤਮ ਹੋ ਜਾਂਦਾ। ਪਰ ਕੋਈ ਗੱਲ ਨਹੀਂ, ਹੁਣ ਆਪਾਂ ਚੱਲਦੇ ਹਾਂ ਲੈਸਟਰ ਕੋਲੇ ਅਤੇ ਜਾ ਕੇ ਉਹਦੇ ਨਾਲ ਕਰਦੇ ਹਾਂ ਮਿੱਤਰੋ ਗੱਲਬਾਤ। ਅਤੇ ਲੈ ਵੀ ਬਾਬੇ ਪਹੁੰਚ ਚੁੱਕਿਆ ਮਾਈਕਲ ਆਪਣੀ ਵੈਸਪੂਚੀ ਬੀਚ 'ਤੇ। ਅਤੇ ਬਾਕੀ ਮੇਰੇ ਹਿਸਾਬ ਨਾਲ ਐਕਸੀਡੈਂਟ ਹੋ ਗਿਆ ਸੀ, ਬਚ ਗਏ ਆਪਾਂ। ਅਤੇ ਆਪਾਂ ਉਰੇ ਪਾਰਕ ਕਰ ਦਿੰਦੇ ਆਪਣਾ ਮੋਟਰਸਾਈਕਲ ਯਾਰ, ਠੀਕ ਜੀ, ਇੱਥੇ ਹੀ ਲਾ ਦਿੰਦੇ ਹਾਂ, ਕੋਈ ਚੱਕਰ ਦੀ ਗੱਲ ਨਹੀਂ। ਬਾਕੀ ਕਿਹੜਾ ਆਪਣਾ ਮੋਟਰਸਾਈਕਲ ਹੈਗਾ ਕਿਸੇ ਦਾ ਖੋਇਆ ਹੋਇਆ, ਲੈ ਜੂਗਾ, ਕੋਈ ਚੱਕਰ ਦੀ ਗੱਲ ਨਹੀਂ। ਬਾਕੀ ਹੈਲਮਟ ਲਾ ਰੱਖਿਆ, ਦੇਖੋ ਲੁੱਕ ਦੇਖੋ ਕਿੰਨੀ ਘੈਂਟ ਆ ਰਹੀ ਹੈ। ਤਾਰ ਤਾਂ ਦੇਖੋ, ਮੇਰੀ ਕਹਿਣ ਕਹਿਣ ਦੀ ਦੇਰ ਸੀ ਯਾਰ, ਦੋ ਮਿੰਟ ਦੇਖ ਤਾਂ ਲੈਣ ਤਾਂ। ਚੱਲ ਕੋਈ ਨਹੀਂ, ਕੋਈ ਲੈਸਟਰ ਨੂੰ ਫੋਨ ਕਰਦੇ ਵੀ ਯਾਰ ਅਸੀਂ ਵੈਸਪੂਚੀ ਬੀਚ 'ਤੇ ਆ ਤਾਂ ਗਏ ਬਈ, ਤੂੰ ਹੈ ਕਿੱਥੇ ਆ?
I'ma pray for you, baby.
Lester Lester Lester, phone ਵੀ ਹੈਂਗ ਹੋ ਜਾਂਦਾ ਇਹਦਾ, ਚੱਲਦੇ ਨਹੀਂ ਗਾ। ਠੀਕ ਆ ਮਤਲਬ ਲੈਸਟਰ ਨਾਲ ਮੇਰੀ ਗੱਲ ਹੋ ਗਈ, ਉਹਨੇ ਐਵੇਂ ਕਿਹਾ, ਕਹਿੰਦਾ ਮਾਸਕ ਵਾਲੀ ਸ਼ੋਪ ਤੋਂ ਅੱਗੇ ਜਾ, ਮਾਸਕ ਵਾਲੀ ਸ਼ੋਪ ਤਾਂ ਸੀ ਹੈ ਨਾ, ਇੱਥੋਂ ਆਪਣੇ ਮਾਸਕ ਲਿਆ ਸੀ ਪਿਛਲੀ ਵਾਰੀ ਇੱਕ।
Step away.
ਦੇਖੋ ਮਾਸਕ ਮੂਸਕ ਲੈਣੇ ਹੋਣ ਜੇ ਕਿਸੇ ਨੇ ਇੱਥੇ ਆ ਜਾਇਆ ਕਰੋ ਬਾਬੇ, ਇੱਥੋਂ ਬਾਹਲੇ ਐਂ ਮੰਨ ਲਓ ਸਾਰੇ ਮਾਸਕ ਮਿਲਦੇ ਨੇ ਇੱਥੋਂ।
I tried to get a
ਆਹ ਦੇਖੋ ਇੱਥੇ ਪਏ ਨੇ।
in a shop.
ਬਾਕੀ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਲੈਸਟਰ ਕੋਲੇ।
Later, friend.
ਕੀ ਹੋ ਗਿਆ ਸੀ ਆਹ
That's nice. I'm fine.
ਯਾਰ, ਲੈਸਟਰ ਕਿੱਥੇ ਜੇ ਹੋਊਗਾ?
Yeah.
ਨਹੀਂ ਅੱਗੇ ਗਿਆ ਥੋੜ੍ਹਾ ਜਿਹਾ, ਸਾਹਮਣੇ ਹੋਊਗਾ, ਉਹ ਉੱਥੇ ਜੇ।
Do I sound like I'm not fine?
Hey, I don't want any trouble.
If you got a win.
ਠੀਕ ਆ ਠੀਕ ਆ ਠੀਕ ਆ, ਉੱਧਰ ਹੈ ਸਾਹਮਣੇ ਆ। ਚਲੋ ਮਿੱਤਰੋ ਚੱਲਦੇ ਹਾਂ ਆਪਾਂ ਲੈਸਟਰ ਲਈ ਜਾ ਕੇ ਉਹਦੇ ਨਾਲ ਕਰਦੇ ਹਾਂ ਗੱਲਬਾਤ ਵੀ ਆਪਾਂ ਯਾਰ ਮਾਈਕਲ ਨੂੰ ਛੁਡਾਉਣਾ ਹੈਗਾ, ਕਿਵੇਂ ਮਰਜ਼ੀ ਸਾਨੂੰ ਕਿਸੇ ਜਿਹਾ ਪਲਾਨ ਦੱਸ ਦੇ ਵੀ ਆਪਾਂ ਮਰੀਏ ਵੀ ਨਾ, ਮਾਈਕਲ ਵੀ ਛੁੱਟ ਜੇ ਅਤੇ ਅੰਡਰ ਵਾਟਰ ਮਾਫੀਆ ਵੀ ਮਰ ਜੇ। ਚੱਲਦੇ ਹਾਂ ਆਪਾਂ ਲੈਸਟਰ ਲਈ, ਕਰਦੇ ਹਾਂ ਗੱਲਬਾਤ। ਅਤੇ ਬਾਕੀ ਭੱਜੇ ਜਾਂਦੇ ਹਾਂ ਆਪਾਂ ਯਾਰ, ਲੈਸਟਰ ਦਿਖ ਨਹੀਂ ਰਿਹਾ ਕਿਤੇ। ਉਹਨੇ ਐਵੇਂ ਕਿਹਾ ਸੀ, ਕਹਿੰਦਾ ਕਿਸ਼ਤੀ ਦੀ ਲਵੇ ਖੜ੍ਹਾ ਮੈਂ, ਕਿਤੇ ਵੀ ਨਹੀਂ ਹੈਗਾ ਯਾਰ। ਕੀ ਕਰਨ ਲੱਗ ਗਿਆ ਲੈਸਟਰ, ਗਿਆ ਕਿੱਧਰ ਅੱਜ?
ਇਹਦੇ ਅੰਦਰ ਤਾਂ ਨਹੀਂ ਬੈਠਾ ਹੈਗਾ। ਓਏ ਆਹ ਦੇਖੋ ਓਏ ਬਾਬੇ, ਸਾਈਕਲ ਹੈਗੀ ਇੱਥੇ ਕੋਈ ਯਾਰ? ਸਟੰਟ ਵਾਲਾ ਇਹ, ਉਹ ਉਹ ਨਹੀਂ ਹੁੰਦਾ ਪਾਰਕ ਜਾਂ ਸਟੰਟ ਵਾਲਾ, ਸਕੇਟਿੰਗ ਜਾਂ ਫਿਰ ਸਾਈਕਲ ਵਾਲਾ ਸਟੰਟ ਵਾਲਾ ਹੈ। ਚਲੋ ਕੋਈ ਗੱਲ ਨਹੀਂ, ਫੇਰ ਆਵਾਂਗੇ ਕਦੇ ਇੱਥੇ। ਅੱਜ ਆਪਣੇ ਬਹੁਤ ਤਕੜਾ ਮਿਸ਼ਨ ਆਇਆ ਹੋਇਆ, ਆਪਾਂ ਮਿਸ਼ਨ ਕਰਦੇ ਹਾਂ। ਪਹਿਲਾਂ ਮਾਈਕਲ ਨੂੰ ਬਚਾਉਣਾ ਯਾਰ ਅੱਜ ਆਪਾਂ ਨੇ। ਲੈਸਟਰ ਯਾਰ ਕਿੱਥੇ ਹੋਊਗਾ? ਇਹਨਾਂ ਨਾਲ ਵੀ ਤਾਂ ਨਹੀਂ ਬੈਠਾ। ਬੜਾ ਯਾਰ ਲੈਸਟਰ ਬੰਦਾ ਯਾਰ ਖਤਰਨਾਕ ਹੀ ਆ। ਮਿੱਤਰੋ, ਬੰਦੇ ਦੇਖੇ ਪਏ ਨੇ।
No, no, I ain't got. Would you open your fucking eyes?
ਬਾਬੇ ਯਾਰ Lester ਕਿਹਦੇ ਲਈ ਬੈਠਾ? ਉਹਨੂੰ ਫੋਨ ਕਰਾਂ ਦੁਬਾਰੇ
This.
ਸ਼ਾਇਦ। ਆ ਬੈਠਾ। ਲੈ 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 ਲੈ, ਮੈਂ ਤਾਂ ਬੀਚ ਦੇ ਕੰਢੇ ਬਹਿ ਕੇ ਯੋਗਾ ਕਰੂੰਗਾ, ਮੇਰਾ ਯਾਰ ਕਿਡਨੈਪ ਹੋ ਰਿਹਾ। ਵੀ ਆ ਬੈਠਾ ਬੀਚ ਦੇ ਕੰਢੇ ਯੋਗਾ ਕਰੀ ਜਾਂਦਾ। ਫੋਨ ਲਾਉਣਾ ਇਹਨੂੰ ਵੀ ਉੱਠ ਖੜ ਬਈ, ਕਿ ਬੋਲ ਮਾਰ ਦਈਏ? ਬੋਲ ਹੀ ਮਾਰ ਦਿੰਦੇ ਹਾਂ। ਚੱਲੋ ਮਿੱਤਰੋ, ਬੋਲ ਜਾ ਮਾਰਿਆ। ਲੈਸਟਰ ਆਉਂਦਾ ਗਾ ਦੀ ਕੈਟ ਵਾਕ ਕਰਦਾ ਹੋਇਆ। ਉਹ ਭਰਾਵਾ ਇੰਦਲ ਭਲਾ ਕਿੱਧਰ ਜਾਣ ਦਿਆਂ ਵਾਂ ਤੂੰ? ਇੱਧਰ ਮੁੜ। ਕਿਹੜੇ ਨਸ਼ੇ 'ਚ ਫਿਰਦਾ ਇਹ? ਕੀ ਖਾਧਾ ਹੋਇਆ ਬਈ ਤੇਰਾ? ਲੈ, ਸ਼ਾਇਦ ਕੋਈ ਇਸ਼ਾਰਾ ਕਰ ਰਿਹਾ ਆਪਾਂ ਨੂੰ ਯਾਰ ਬਾਬੇ, ਤੁਸੀਂ ਸਮਝੇ ਗੱਲ ਨੂੰ? ਲੈਸਟਰ ਆਪਣੇ ਕਨੀ ਮੂੰਹ ਕਰਕੇ ਗੱਲ ਨਹੀਂ ਕਰ ਰਿਹਾ ਹੈਗਾ, ਇਹਦਾ ਕੋਈ ਪਲਾਨ ਹੋ ਸਕਦਾ। ਬਾਕੀ ਇਹਨਾਂ ਆਪਾਂ ਗੱਲ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਸਿਸਟਮ ਆ ਬਈ। ਠੀਕ ਆ, ਮਤਲਬ ਮੇਰੀ ਲੈਸਟਰ ਨਾਲ ਗੱਲਬਾਤ ਹੋ ਚੁੱਕੀ ਹੈ। ਕਹਿੰਦਾ ਬਈ ਇੱਥੇ ਖੜ੍ਹ ਕੇ ਆਪਾਂ ਕੋਈ ਪਲੈਨਿੰਗ ਕਰ ਨਹੀਂ ਸਕਦੇ, ਕਹਿੰਦਾ ਤੂੰ ਉੱਧਰ ਵਗ ਚੱਲ ਅਤੇ ਕਹਿੰਦਾ ਮੈਂ ਤੇਰੇ ਮਗਰ ਮਗਰ ਹੀ ਆਉਣਾ ਗਾ, ਉੱਥੇ ਜਾ ਕੇ ਆਪਾਂ ਪਲੈਨਿੰਗ ਕਰ ਲਾਂਗੇ ਸਾਰੀ। ਦੇਖੋ ਮਤਲਬ ਬਾਕੀ ਲੈਸਟਰ ਆਪਣੇ ਮਗਰ ਆਈ ਜਾਂਦਾ। ਹੁਣ ਆਪਾਂ ਚੱਲ ਕੇ ਉੱਥੇ ਜਾ ਕੇ ਸਾਰੀ ਪਲੈਨਿੰਗ ਕਰਦੇ ਹਾਂ। ਮੈਂ ਦੇਖਾਂ ਕਿੱਧਰ ਚੱਲੀਏ ਆਪਾਂ ਯਾਰ, ਭੱਜ ਕੇ ਚੱਲਦੇ ਹਾਂ ਕਿਸੇ ਸੇਫ ਜਿਹੀ ਪਲੇਸ 'ਤੇ ਚੱਲਦੇ ਹਾਂ ਯਾਰ, ਭੱਜ ਕੇ ਚੱਲਦੇ ਹਾਂ ਬਈ। ਲੈਸਟਰ ਕਾਹਲੀ ਬਹੁਤ ਆ ਸਾਨੂੰ ਯਾਰ, ਕਿਉਂਕਿ ਮਾਈਕਲ ਨੂੰ ਬਚਾਉਣਾ ਹੈਗਾ ਆਪਾਂ ਨੇ ਯਾਰ। ਬੜਾ ਖਤਰਨਾਕ ਮਿਸ਼ਨ ਅੱਜ। ਅੰਡਰ ਵਾਟਰ ਮਾਫੀਆ ਲਾਸ ਸੈਂਟੋਸ ਦਾ ਸਭ ਤੋਂ ਵੱਡਾ ਗੈਂਗਸਟਰ, ਉਹਨੂੰ ਵੀ ਮਾਰਨਾ ਹੈ। ਅਤੇ ਯਾਰ ਮੈਨੂੰ ਤਾਂ ਲੱਗਦਾ ਆਪਾਂ ਕਰ ਸਕਦੇ ਹਾਂ, ਕਿਉਂਕਿ ਯਾਰ ਪਹਿਲਾਂ ਵੀ ਮਾਈਕਲ ਹੈ ਨਾ, ਮਾਈਕਲ ਸਭ ਤੋਂ ਖਤਰਨਾਕ ਹੈ। ਮਾਈਕਲ ਗਿਆ ਸੀਗਾ, ਮਾਈਕਲ ਨੂੰ ਵੀ ਕਿਡਨੈਪ ਕਰ ਲਿਆ। ਹੁਣ ਦੇਖਦੇ ਹਾਂ ਟਰੈਵਰ 'ਚ ਇੰਨੀ ਪਾਵਰ ਹੈਗੀ ਹੈ ਕਿ ਨਹੀਂ। ਬਾਕੀ ਆਪਣਾ ਲੈਸਟਰ ਆ ਗਿਆ ਅਤੇ ਹੁਣ ਇਹਦੇ ਨਾਲ ਕਰਦੇ ਹਾਂ ਆਪਾਂ ਗੱਲਬਾਤ, ਪੁੱਛਦੇ ਨੂੰ ਵੀ ਪਲਾਨ ਕੀ ਆ ਆਪਣਾ। ਅਤੇ ਲਓ ਵੀ ਮਿੱਤਰੋ, ਲੈਸਟਰ ਨੇ ਸਾਰੀ ਗੱਲਬਾਤ ਕਰਕੇ ਫੋਨ ਫਾਨ 'ਤੇ ਫੋਨ ਫਾਨ ਘੁਮਾ ਕੇ ਬੰਦਿਆਂ ਨੂੰ ਸਾਰਾ ਕੁਛ ਪਤਾ ਕਰ ਲਿਆ। ਇਹਨੇ ਐਂ ਪਤਾ ਕਰਿਆ ਵੀ ਮਾਈਕਲ ਕਿਡਨੈਪ ਹੋ ਗਿਆ, ਤਾਂ ਆਪਾਂ ਨੂੰ ਪਤਾ ਹੀ ਸੀ ਪਹਿਲਾਂ। ਹੁਣ ਇਹਨੇ ਐਵੇਂ ਪਤਾ ਕਰਿਆ ਹੈਗਾ ਵੀ ਜਿਹੜਾ ਮਾਈਕਲ ਹੈ ਉਹਨੂੰ ਹਾਲੇ ਤੱਕ ਅੰਡਰ ਵਾਟਰ ਮਾਫੀਆ ਨੇ ਮਾਰਿਆ ਨਹੀਂ ਹੈਗਾ। ਐਂ ਮੰਨ ਲਓ ਯਾਰ ਵੀ ਉਹ ਬਚਿਆ ਬੈਠਾ ਹਾਲੇ ਤੱਕ, ਪਤਾ ਨਹੀਂ ਅੰਡਰ ਵਾਟਰ ਮਾਫੀਆ ਤੋਂ ਕੀ ਮਨਾ ਰਿਹਾ ਹੈਗਾ, ਕੋਈ ਪਾਸਵਰਡ ਵਗੈਰਾ ਲੈਂਦਾ ਹੋਣਾ ਸ਼ਾਇਦ। ਅਤੇ ਹੁਣ ਲੈਸਟਰ ਨੇ ਆਪਾਂ ਨੂੰ ਐਵੇਂ ਕਿਹਾ ਵੀ ਅੰਡਰ ਵਾਟਰ ਮਾਫੀਆ ਦੀ ਸੀਕਰੇਟ ਬੇਸਮੈਂਟ ਤੱਕ ਪਹੁੰਚਣ ਲਈ ਆਪਾਂ ਨੂੰ ਉਹਦਾ ਕੋਈ ਬੰਦਾ ਚਾਹੀਦਾ ਹੋਊਗਾ। ਮੰਨ ਕੇ ਚੱਲੋ ਅੰਡਰ ਵਾਟਰ ਮਾਫੀਆ ਦਾ ਕੋਈ ਰਾਈਟ ਹੈਂਡ ਹੋਵੇ ਜਾਂ ਕੋਈ ਉਹਦਾ ਦੋਸਤ ਹੋਵੇ, ਉਹਨੂੰ ਆਪਾਂ ਲੈ ਆਈਏ ਅਤੇ ਉਹਨੂੰ ਲਿਆ ਕੇ ਆਪਾਂ ਟੋਰਚਰ ਵਗੈਰਾ ਕਰਕੇ ਉਹ ਤੋਂ ਅੰਡਰ ਵਾਟਰ ਮਾਫੀਆ ਦੀ ਸੀਕਰੇਟ ਬੇਸਮੈਂਟ ਦੀ ਲੋਕੇਸ਼ਨ ਮੰਗਵਾ ਲਈਏ, ਜਿੱਥੇ ਅੰਡਰ ਵਾਟਰ ਮਾਫੀਆ ਨੇ ਆਪਣੇ ਮਾਈਕਲ ਨੂੰ ਕਿਡਨੈਪ ਕੀਤਾ ਹੋਇਆ। ਅਤੇ ਮੈਨੂੰ ਤਾਂ ਨਹੀਂ ਲੱਗਦਾ ਯਾਰ ਆਪਾਂ ਅੱਜ ਇਹ ਮਿਸ਼ਨ ਸਕਸੈਸਫੁਲੀ ਕਰ ਪਾਵਾਂਗੇ, ਕਿਉਂਕਿ ਪਹਿਲੀ ਗੱਲ ਸੁਣੋ ਤੁਸੀਂ, ਪਹਿਲਾਂ ਤਾਂ ਬੰਦਾ ਲੱਭਣਾ ਔਖਾ, ਉਦੋਂ ਬਾਅਦ ਕਿਡਨੈਪ ਕਰਨਾ ਔਖਾ, ਉਦੋਂ ਬਾਅਦ ਟੋਰਚਰ ਕਰਨਾ ਔਖਾ। ਕਿੰਨਾ ਸਿਸਟਮ ਦੇਖੋ ਵੱਧ ਗਿਆ ਆਪਣਾ ਇੱਕ ਛੋਟੀ ਜਿਹੀ ਮੈਂ ਮੰਨ ਲਓ ਹਮਲੇ ਕਰਕੇ, ਛੋਟੇ ਕਰਕੇ। ਜੇ ਆਪਾਂ ਹਮਲਾ ਕਰਨ ਨਾ ਜਾਂਦੇ ਤਾਂ ਆਪਾਂ ਬਚ ਵੀ ਸਕਦੇ ਸੀਗੇ, ਪਰ ਕੋਈ ਗੱਲ ਨਹੀਂ ਯਾਰ, ਹੁਣ ਰੱਬ ਜਿਹੜੇ ਰੰਗਾਂ 'ਚ ਰਾਜੀ ਹੈ, ਆਪਾਂ ਨੂੰ ਕਰਨਾ ਹੀ ਪਊ ਕੁਛ। ਬਾਕੀ ਲੈਸਟਰ ਨਾਲ ਆਪਣੀ ਗੱਲ ਹੋ ਗਈ, ਹੁਣ ਆਪਾਂ ਨੂੰ ਇਹ ਤਾਂ ਕੋਈ ਕੰਮ ਹੈ ਨਹੀਂ ਗਾ। ਇਹਨੇ ਆਪਾਂ ਨੂੰ ਬੰਦੇ ਦੀ ਲੋਕੇਸ਼ਨ ਦੱਸਤੀ, ਕਹਿੰਦਾ ਮੈਂ ਤੈਨੂੰ ਦੋ ਕੁ ਮਿੰਟ ਤੱਕ ਭੇਜ ਦੂੰਗਾ, ਵੀ ਉਹ ਬੰਦੇ ਨੂੰ ਕਿਵੇਂ ਨਾ ਕਿਵੇਂ ਕਰਕੇ ਤੈਂ ਕਿਡਨੈਪ ਕਰਕੇ ਅਤੇ ਇੱਕ ਲੋਕੇਸ਼ਨ ਦਿੱਤੀ ਹੈ ਵੀ ਉੱਥੇ ਲਿਆਈ, ਉੱਥੇ ਆ ਕੇ ਆਪਾਂ ਉਹਨੂੰ ਟੋਰਚਰ ਕਰਾਂਗੇ, ਉਦੋਂ ਬਾਅਦ ਆਪਾਂ ਪਤਾ ਕਰਾਂਗੇ ਲੋਕੇਸ਼ਨ ਮਾਈਕਲ ਦੀ।
ਤੇ ਜਦੋਂ ਆਪਾਂ ਨੂੰ ਮਾਈਕਲ ਦੀ ਲੋਕੇਸ਼ਨ ਪਤਾ ਲੱਗ ਗਈ, ਉਦੋਂ ਬਾਅਦ ਆਪਾਂ ਆ ਪੂਰੀ ਵੈਸਟ ਵਗੈਰਾ ਪਾ ਕੇ ਸਾਰਾ ਬੁਲਟ ਪ੍ਰੂਫ ਬਣ ਕੇ ਜਾ ਕੇ ਕਰਾਂਗੇ ਹਮਲਾ। ਉਹ ਪਹਿਲਾਂ ਵਾਂਗੂ ਨਹੀਂ ਕਰਦੇ ਹੈਗੇ ਯਾਰ ਵੀ ਇਹ ਮੰਨ ਲਓ ਵੀ ਇੱਕ ਟੈਂਕ ਲੈ ਕੇ ਵਗ ਗਏ, ਟੈਂਕ ਦੇ ਸਹਾਰੇ ਫਿਰਦੇ ਰਹੇ। ਹੁਣ ਆਪਾਂ ਪੂਰਾ ਬੁਲਟ ਪ੍ਰੂਫ ਹੋ ਕੇ ਜਾਵਾਂਗੇ, ਪਰ ਪਹਿਲਾਂ ਆਪਣਾ ਕੰਮ ਇਹ ਹੈ ਵੀ ਆਪਾਂ ਨੇ ਅੰਡਰ ਵਾਟਰ ਮਾਫੀਆ ਦੇ ਰਾਈਟ ਹੈਂਡ ਜਾਂ ਲੈਫਟ ਹੈਂਡ ਜਾਂ ਫਿਰ ਦੋਸਤ ਕਿਸੇ ਨੂੰ ਵੀ ਕਿਡਨੈਪ ਕਰਨਾ। ਅਤੇ ਬਾਕੀ ਲੈਸਟਰ ਪਤਾ ਕਰਦਾ ਯਾਰ ਕੋਈ ਕਿੱਥੇ ਫਿਰਦਾ ਹੋਵੇ ਉਹਦਾ ਬੰਦਾ, ਰਾਈਟ ਹੈਂਡ ਲੈਫਟ ਹੈਂਡ ਕੋਈ ਵੀ ਹੋਵੇ ਯਾਰ, ਉਹਨੂੰ ਕਿਡਨੈਪ ਕਰਕੇ ਆਪਾਂ ਇੰਨਾ ਗੰਦਾ ਟੌਰਚਰ ਕਰਾਂਗੇ ਨਾ ਜਿਹੜਾ ਆਪਾਂ ਨੂੰ ਲੋਕੇਸ਼ਨ ਦੱਸ ਦੂਗਾ।
This isn't happening.
ਬਾਕੀ ਥੋੜ੍ਹੇ ਮੋਟੇ ਪੰਗੇ ਲੈ ਲੈਣੇ ਬੰਦਿਆਂ ਨੇ, ਟਾਈਮ ਪਾਸ ਹੋ ਜੂ ਆਪਣਾ।
Oh, by the way, that's entirely your fault. Fucking mo-
ਅਤੇ ਬਾਕੀ ਤੁਸੀਂ ਬੀਚ ਦਾ ਨਜ਼ਾਰਾ ਦੇਖ ਸਕਦੇ ਹੋ, ਪੂਰਾ ਐਨ ਮੇਲਾ ਬੰਨਿਆ ਪਿਆ ਇੱਥੇ। ਬਾਕੀ ਉੱਥੇ ਮੇਲਾ ਲੱਗਦਾ ਹੁੰਦਾ ਯਾਰ, ਸੈਚਰਡੇ ਸੰਡੇ ਲੱਗਦਾ ਹੁੰਦਾ, ਸ਼ਾਇਦ ਵੈਡਨਸਡੇ ਆ, ਬਾਕੀ ਮੈਨੂੰ ਪੱਕਾ ਪਤਾ ਨਹੀਂ ਹੈਗਾ। ਸੈਚਰਡੇ ਸੰਡੇ ਆ ਕੇ ਤੁਹਾਨੂੰ ਮੇਲਾ ਵੀ ਦਿਖਾਵਾਂਗੇ, ਜਦੋਂ ਆਪਣੇ ਪੈਸੇ ਵਧੀਆ ਆ ਗਏ ਨਾ ਫੇਰ ਆਵਾਂਗੇ ਆਪਾਂ, ਐਂ ਕੋਈ ਫਾਇਦਾ ਹੈ ਨਹੀਂ ਗਾ। ਅਤੇ ਬਾਕੀ ਆਪਾਂ ਹੁਣ ਵੇਟ ਕਰਦੇ ਹਾਂ, ਜਦੋਂ ਆਪਾਂ ਨੂੰ ਲੈਸਟਰ ਬੰਦੇ ਦੀ ਲੋਕੇਸ਼ਨ ਦੇਊਗਾ, ਆਪਾਂ ਜਾ ਕੇ ਉਹ ਬੰਦੇ ਨੂੰ ਕਿਡਨੈਪ ਕਰਾਂਗੇ, ਫਿਰ ਲੈ ਕੇ ਚੱਲਾਂਗੇ ਆਪਾਂ ਲੈਸਟਰ ਦੀ ਸੀਕਰੇਟ ਲੋਕੇਸ਼ਨ 'ਤੇ। ਉੱਥੇ ਕਰਾਂਗੇ ਆਪਾਂ ਉਹਨੂੰ ਟੌਰਚਰ, ਇੰਨਾ ਗੰਦਾ ਟੌਰਚਰ ਕਰੂੰਗਾ ਨਾ ਅੱਜ ਮੈਂ, ਆਉਣ ਲੱਗੇ ਗੁੱਸਾ ਬੜਾ ਆਇਆ ਹੋਇਆ ਬਾਈ। ਤੇ ਮਾਈਕਲ ਨੂੰ ਕਿਡਨੈਪ ਕਰ ਲਿਆ, ਉਦੋਂ ਬਾਅਦ ਗੁੱਸਾ ਲੈਸਟਰ ਨੂੰ ਪੂਰਾ ਆ ਰਿਹਾ, ਦੇਖੋ ਦਿਮਾਗ 'ਤੇ ਚੜ੍ਹਿਆ ਪਿਆ। ਕਿਉਂ ਦੇਖ ਲੁੱਕ ਦੇਖ ਪੂਰੀ ਤਰ੍ਹਾਂ। ਬਾਕੀ ਵੇਟ ਕਰਦੇ ਹਾਂ, ਦੇਖਦੇ ਹਾਂ ਕਦੋਂ ਲੈਸਟਰ ਆਪਾਂ ਨੂੰ ਲੋਕੇਸ਼ਨ ਦਿੰਦਾ ਅਤੇ ਕਦੋਂ ਆਪਾਂ ਚੱਲਦੇ ਹਾਂ। ਅਤੇ ਮਿੱਤਰੋ ਲੈਸਟਰ ਨੇ ਬੜਾ ਜ਼ਿਆਦਾ ਟਾਈਮ ਲਾਤਾ ਯਾਰ ਪਤਾ ਕਰਨ 'ਤੇ ਲੋਕੇਸ਼ਨ, ਤਾਂ ਕਰਕੇ ਮੈਂ ਬਾਈ ਹੋਰਾਂ ਨਾਲ ਸਾਈਕਲ 'ਤੇ ਗੇੜੇ ਦੇਣ ਲੱਗ ਗਿਆ ਸੀਗਾ। ਬਾਕੀ ਉਹਨਾਂ ਨੂੰ ਫੜਾ ਦੀ ਸਾਈਕਲ, ਮੈਂ ਦੇਖੋ ਕਿਵੇਂ ਭੱਜਿਆ ਜਾ ਰਿਹਾ।
You're freaking me out, man.
ਚੱਲ ਕੋਈ ਨਾ ਭੱਜ ਜਾਂਦੇ। ਅਤੇ ਯਾਰ ਹੁਣ ਆਪਾਂ ਨੂੰ ਲੋਕੇਸ਼ਨ ਮਿਲ ਗਈ, ਤੁਹਾਨੂੰ ਲੋਕੇਸ਼ਨ ਦਿਖਾ ਦਾਂ ਮੈਂ। ਜਿਹੜਾ ਆਪਣਾ ਡੀਲਰ ਨਹੀਂ ਹੈਗਾ ਉਹਦੇ ਵਾਲਾ ਗੱਡੀਆਂ ਵਾਲਾ ਡੀਲਰ, ਉਹਦੇ ਲਈ ਗੱਡੀ ਲੈਣ ਆਇਆ, ਪਤਾ ਨਹੀਂ ਵੇਚਣ ਆਇਆ ਬੰਦਾ, ਉਹ ਹੈਗਾ ਉਹਦਾ right hand under water mafia ਦਾ। ਬਸ ਜਾ ਕੇ ਆਪਾਂ ਨੇ ਉਹਨੂੰ ਸਟਨ ਗਨ ਮਾਰਨੀ ਹੈ ਅਤੇ ਉਹਨੂੰ ਕਿਡਨੈਪ ਕਰਕੇ ਲੈ ਕੇ ਆਉਣਾ ਹੈਗਾ ਲੈਸਟਰ ਦੀ ਸੀਕਰੇਟ ਲੋਕੇਸ਼ਨ 'ਤੇ। ਉਦੋਂ ਬਾਅਦ 'ਚ ਸਵੇਰੇ ਕਰਾਂਗੇ ਆਪਾਂ ਉਹਨੂੰ ਟੌਰਚਰ ਅਤੇ ਕੱਲ੍ਹ ਨੂੰ ਹੀ ਆਪਾਂ ਹਮਲਾ ਕਰਕੇ ਮਾਈਕਲ ਨੂੰ ਛੁਡਵਾ ਲਿਆਵਾਂਗੇ। ਅਤੇ ਬਾਕੀ ਦੇਖਦੇ ਹਾਂ ਯਾਰ, ਬੋਲਣ ਨੂੰ ਤਾਂ ਸੌਖਾ ਲੱਗ ਰਿਹਾ ਮਿਸ਼ਨ, ਕਰਨ ਨੂੰ ਦੇਖਦੇ ਹਾਂ ਔਖਾ ਕਿ ਸੌਖਾ। ਅਤੇ ਚੱਕਦੇ ਹਾਂ ਮਿੱਤਰੋ ਆਪਣਾ ਮੋਟਰਸਾਈਕਲ ਅਤੇ ਚੱਲਦੇ ਹਾਂ ਉਹ ਡੀਲਰਸ਼ਿਪ ਵਾਲੀ ਲੋਕੇਸ਼ਨ 'ਤੇ ਅਤੇ ਬੰਦੇ ਨੂੰ ਸਟਨ ਗਨ ਮਾਰ ਕੇ ਕਰਦੇ ਹਾਂ ਆਪਾਂ ਕਿਡਨੈਪ। ਉਹ ਯਾਰ ਉਹੀ ਗੱਲ ਹੋ ਗਈ ਨਾ, ਤੁਹਾਨੂੰ ਮੈਂ ਕਿਹਾ ਨਹੀਂ ਸੀਗਾ ਮੈਂ ਮੋਟਰਸਾਈਕਲ ਚੋਰੀ ਹੋ ਸਕਦਾ। ਬਾਹਲੇ ਗੰਦੇ ਬੰਦੇ ਨੇ ਉਰੇ ਯਾਰ। ਦੇਖੋ ਮੋਟਰਸਾਈਕਲ ਇੱਕ ਮਿੰਟ 'ਚ ਲੈ ਗਏ, ਪਤਾ ਨਹੀਂ ਕਿਹੜਾ ਲੈ ਗਿਆ, ਪਤਾ ਹੈ ਨਾ ਕਿਸੇ ਤੋਂ।
No, no, I ain't got no scrap with you.
Hello bro, hello hello.
Holy hell!
ਲੈ ਨਸ਼ੇੜੀ ਤੇ ਯਾਰ ਬਾਬੇ ਕੋਈ ਨਹੀਂ ਦੱਸਦਾ ਹੈਗਾ।
Would you open your fucking eyes?
ਐਂ ਮੰਨ ਲਓ ਮੋਟਰਸਾਈਕਲ ਆਪਣਾ ਗਿਆ ਹੁੰਦਾ, ਚੋਰੀ ਹੋ ਗਿਆ, ਚੱਲ ਕੋਈ ਨਾ ਯਾਰ, ਆਪਣਾ ਕਿਹੜਾ ਹੈਗਾ ਸੀ, ਆਪਾਂ ਇੱਥੋਂ ਕਿਸੇ ਦਾ ਹੋਰ ਲੱਭਦੇ ਹਾਂ ਮੋਟਰਸਾਈਕਲ ਜਾਂ ਕੋਈ ਗੱਡੀ ਵਗੈਰਾ, ਫਿਰ ਚੱਕ ਕੇ ਆਪਾਂ ਚੱਲਦੇ ਹਾਂ। ਯਾਰ ਗੱਡੀਆਂ ਦੀ ਘੱਟ, ਉਹ ਖੜੀਆਂ ਨੇ ਖੜੀਆਂ ਨੇ ਖੜੀਆਂ, ਮੈਨੂੰ ਸੀ ਗੱਡੀਆਂ ਹੈ ਨਹੀਂ ਆ। ਆਹ ਗੱਡੀ ਚੱਕਦੇ ਹਾਂ ਨਾ ਨਹੀਂ ਯਾਰ, ਆਹ ਚੱਕਦੇ ਹਾਂ। ਖੜ੍ਹ ਜਾ ਖੜ੍ਹ ਜਾ ਖੜ੍ਹ ਜਾ, ਭੱਜ ਗਿਆ ਓਏ। ਡਰਾਈਵਰ ਤਾਂ ਦੇਖ ਹੀ ਡਰ ਜਾਂਦਾ, ਲੈ ਵੀ ਭੱਜ ਗਈ। ਉਹਦੀ ਪਾਰਕਿੰਗ 'ਚ ਪਾਰਕਿੰਗ 'ਚ ਮੈਂ ਕਹਿੰਦਾ ਨੈਨੋ ਚੱਕ ਕੇ ਚੱਲਦੇ ਹਾਂ ਆਪਾਂ, ਬਥੇਰੀਆਂ ਸੁਪਰ ਕਾਰਾਂ ਚਲਾ ਲਈਆਂ, ਅੱਜ ਆਪਾਂ ਨੈਨੋ ਕਾਰ ਚਲਾ ਕੇ ਦੇਖਦੇ ਹਾਂ। ਉਹ ਸਾਹਮਣੇ ਰੈੱਡ ਜੀ ਖੜੀ ਨੇ ਜਿਹੜੀ, ਉਹ ਚਲਾ ਕੇ ਆਪਾਂ ਚੱਲਦੇ ਹਾਂ ਉਹਦੀ ਲੋਕੇਸ਼ਨ 'ਤੇ। ਅਤੇ ਲੱਗਦੀ ਵੀ ਕਿਡਨੈਪਰਾਂ ਜਿਹੜੀ ਗੱਡੀ ਲੈ ਕੇ ਚੱਲਾਂਗੇ, ਮੈਂ ਕਹਿੰਦਾ ਦੇਖੀ ਜਾਊ। ਚੱਕ ਲਾ ਤੋੜ ਲਈ ਗੱਡੀ। ਦੇਖੋ ਡਰਾਈਵਰ ਬੰਦਾ ਮੈਂ ਕਹਿੰਦਾ ਪੂਰਾ ਖਤਰਨਾਕ ਹੈ। ਕਿਹੜੀ ਹੈ ਇਹ? ਇੱਕ ਮਿੰਟ, ਇਹ ਆਂਟੀ ਹੁਣ ਕਿਵੇਂ ਸਿੱਧੀ ਹੋ ਗਈ?
ਬਸ ਕੋਈ ਚੱਕਰ ਨਹੀਂ। ਆ ਬੰਦੇ ਨੇ ਪੁਲਿਸ ਨੂੰ ਉਹਦੀ ਹੁਣ ਕਰ ਦਿੰਦੇ ਨੇ ਇੱਕ ਤਾਂ ਯਾਰ ਇਹ ਬੰਦੇ ਬਾਈ ਬਹੁਤ ਮੈਨੂੰ ਬੁਰੇ ਲੱਗਦੇ ਨੇ। ਕੋਈ ਵੇਲੇ ਆਪਾਂ ਆਪਣੀ ਲੋਕੇਸ਼ਨ ਲਾਉਂਦੇ ਹਾਂ ਅਤੇ ਚੱਲਦੇ ਹਾਂ ਆਪਾਂ ਉੱਥੇ, ਲੋਕੇਸ਼ਨ ਨੇੜੇ ਹੀ ਆ ਵੈਸੇ। ਗੱਡੀ ਦਾ ਵਿਊ ਦੇਖੋ ਮਿੱਤਰੋ ਵਿੱਚੋਂ, ਦੇਖ ਨੈਣੋ ਗੱਡੀ ਜਾਂਦੀ ਹੈ ਪੂਰੀ ਸ਼ੁਕਦੀ। ਵਿਊ ਚੇਂਜ ਕਰ ਲਈਏ। ਓਏ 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 ਬਾਈ ਬਾਈ ਬਾਈ, ਗਲਤੀ ਗਲਤੀ ਗਲਤੀ। ਓਹੋ ਯਾਰ ਦੇਖੀ ਇੱਕ ਮਿੰਟ, ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ ਗਾਣੇ ਬੰਦ ਕਰ ਲਈਏ, ਮੈਂ ਵਿਊ ਦਿਖਾਈਏ ਤੁਹਾਨੂੰ। ਦੇਖ ਜਾਂਦੀ ਆ, ਪੈਂਦੀ ਆ ਧੱਕ ਚੈਂਪੀਅਨ। ਉਹ ਬਾਈ ਓਏ ਗਲਤ, ਚਰਨੋਂ ਚਰਨੋਂ ਕਿਆ ਦਿਖਾ ਰਹੀ ਹੈ ਹਮੇਂ, ਚਰਨੋਂ ਤੁਮ ਤੋਂ ਗਲਤ ਹੋ। ਬਸ ਇੱਥੋਂ ਮੋੜ ਕੇ ਆਪਣੀ ਗੱਡੀ ਚੱਲਦੇ ਹਾਂ ਆਪਾਂ ਡੀਲਰ ਦੀ ਲੋਕੇਸ਼ਨ 'ਤੇ। ਬਾਈ ਗੱਡੀ ਦੇਖੋ ਟਾਇਰ ਜਿਹਾ ਦੇਖੀ, ਐਡੇ Tyre ਹੁੰਦੇ ਨੇ ਗੱਡੀ ਐਡੀ ਐਡੀ ਕਿ ਇਹ ਆਪ ਹੈ।
Miss me!
ਦੇਖ ਜਾਂਦੀ ਹੈ ਸ਼ੂਕ ਦੀ, ਉਹ ਵਿੱਚ ਨਾ ਵੱਜਿਓ। ਵਿਊ ਫੇਰ ਚੇਂਜ ਕਰਾਂਗੇ ਯਾਰ, ਐਂ ਤਾਂ ਆਪਣੀ ਨੈਣੋ ਸਾਰੀ ਫੁੱਟ ਜੂ ਵਿਚਾਰੀ, ਪਰ ਕੋਈ ਗੱਲ ਨਹੀਂ ਯਾਰ, ਗੱਡੀ ਘੈਂਟ ਆ। ਛੋਟੀ ਜਿਹੀ ਗੱਡੀ ਯਾਰ, ਮੈਨੂੰ ਬੜੀ ਕਿਊਟ ਲੱਗਦੀ ਇਹ।
I'm making a personal injury claim.
ਬਾਈ ਜੀ ਬਾਈ ਜੀ ਗਲਤੀ ਹੋ ਗਈ ਬਾਈ ਜੀ। ਅਤੇ ਲਓ ਵੀ ਮਿੱਤਰੋ, ਆਪਾਂ ਡੀਲਰਸ਼ਿਪ 'ਤੇ ਬਹੁਤ ਜ਼ਿਆਦਾ ਨਜ਼ਦੀਕ ਪਹੁੰਚ ਗਏ ਹੁਣ। ਅਤੇ ਹੁਣ ਮੈਨੂੰ ਲੱਗਦਾ ਯਾਰ ਵੀ ਆਪਾਂ ਕੋਈ ਸੁਪਰ ਕਾਰ ਚੱਕ ਲਈਏ ਇੱਥੋਂ, ਕਿਉਂਕਿ ਬਈ ਜੇ ਕਈ ਵਾਰੀ ਨਾ ਕੋਈ ਗੱਲਬਾਤ ਹੋ ਗਈ ਤਾਂ ਨੈਨੋ 'ਚ ਭੱਜੇ ਆਪਾਂ, ਨੈਨੋ ਨੇ ਤਾਂ ਨਹੀਂ ਆਪਾਂ ਨੂੰ ਪਾਰ ਚੜਾਉਣਾ ਹੈਗਾ। ਨੈਨੋ ਨੂੰ ਆਪਾਂ ਖੜਾਉਣਾ ਉਰੇ, ਫਿਰ ਉਹ ਕੋਈ ਘੈਂਟ ਜਿਹੀ ਗੱਡੀ ਚੱਕਦੇ ਹਾਂ।
I don't know what you're talking
ਕਿਹੜੀ ਚੱਕੀ ਯਾਰ, ਉਹ ਘੈਂਟ ਲੱਗਦੀ ਮੈਨੂੰ ਪਰਲੀ। ਆ ਦੇਖੋ ਨੈਨੋ ਇੱਕ ਹੋਰ ਖੜ੍ਹੀ ਆ ਉਰੇ ਚਿੱਟੇ ਰੰਗ ਦੀ।
I've got to give you the number of that hotshot guy.
ਤੋੜ ਲਈ ਸ਼ੀਸ਼ਾ ਬਈ, ਦੇਖਿਆ ਤਾਂ ਨਹੀਂ ਕਿਸੇ ਨੇ? ਲੈ ਵੀ ਤਾਰਾਂ ਤੂਰਾਂ ਜੜ ਲਈਆਂ ਆਪਾਂ ਨੇ। ਅਲਾਰਮ ਜਿਹਾ ਕੀ ਵੱਜ ਗਿਆ, ਚੱਲ ਕੋਈ ਚੱਕਰ ਨਹੀਂ ਯਾਰ, ਵੱਜੀ ਜਾਂਦੇ, ਆਪਣੇ ਕੀ ਲੈਣਾ। ਬਸ ਆਪਾਂ ਲੋਕੇਸ਼ਨ 'ਤੇ ਚੱਲ ਕੇ ਆਪਣੀ ਅਤੇ ਉਹ ਬੰਦੇ ਨੂੰ ਕਿਡਨੈਪ ਕਰ ਲਈਏ ਯਾਰ, ਆਪਣਾ ਪਹਿਲਾ ਮਿਸ਼ਨ ਤਾਂ ਆਹੀ ਆ। ਥੋੜ੍ਹਾ ਜਿਹਾ ਗਲਤ ਵਗ ਗਏ ਸੀ ਆਪਾਂ, ਇੱਥੇ ਮੋੜ ਲੈਂਦੇ ਆਪਾਂ ਬਸ ਯਾਰ ਕਿੱਧਰ। ਲਓ ਵੀ ਮਿੱਤਰੋ, ਆਪਣਾ ਜਿਹੜਾ ਰੋਡ ਹੈ ਨਾ ਇਹ ਆ ਗਿਆ, ਬਸ ਇਹ ਤੋਂ ਸਾਹਮਣੋਂ ਰਾਈਟ ਲੈਫਟ ਮੁੜ ਕੇ ਆਪਣੀ ਡੀਲਰਸ਼ਿਪ ਆ ਜੂਗੀ। ਅਤੇ ਬਾਕੀ ਬੰਦੇ ਨਾ ਬਿਨਾਂ ਦੇਖੇ ਗੱਡੀ ਮੋੜ ਦਿੰਦੇ ਨੇ, ਐਵੇਂ ਐਕਸੀਡੈਂਟ ਕਰਵਾ ਦੇਣਗੇ, ਕੋਈ ਫਾਇਦਾ ਹੈ ਨਹੀਂ ਇਹਨਾਂ ਦਾ।
That was close.
ਬਾਕੀ ਮੇਰੇ ਹਿਸਾਬ ਨਾਲ ਬੰਦਾ ਖੜ੍ਹਾ ਕਿ ਨਹੀਂ। ਉਹਨੇ ਐਵੇਂ ਕਿਹਾ ਸੀ ਯਾਰ ਲੈਸਟਰ ਨੇ, ਕਹਿੰਦਾ ਨਾ ਬੰਦਾ ਨਾ ਉਹ ਆਪਦੇ ਰੀਅਲ ਉਹ 'ਚ ਨਹੀਂ ਹੋਣਾ ਹੈਗਾ, ਮੰਨ ਕੇ ਚੱਲੋ ਉਹਨੇ ਕੋਈ ਮਾਸਕ ਵਗੈਰਾ ਪਾਇਆ ਹੋਣਾ ਕਿਸੇ ਬੁੜੇ ਦਾ ਜਾਂ ਫਿਰ ਵੀ ਕਿਸੇ ਜਵਾਕ ਦਾ ਜਾਂ ਵੱਡੇ ਵੱਡੇ ਵਾਲ, ਇਹੋ ਜਿਹਾ ਕੁਛ ਹੋਊਗਾ। ਲੈਸਟਰ ਕਹਿੰਦਾ ਤੈਨੂੰ ਪਛਾਣ ਆ ਜੂਗੀ ਸ਼ਾਇਦ ਆਪੀ, ਕਹਿੰਦਾ ਸੁਪਰ ਕਾਰ ਆ ਉਹਦੇ ਲਈ ਇੱਕ। ਬਾਕੀ ਮੇਰੇ ਹਿਸਾਬ ਨਾਲ ਇੱਕ ਨੈਨੋ ਖੜ੍ਹੀ ਆ ਸੁਪਰ ਕਾਰ ਤਾਂ ਇੱਕ ਆਹੀ ਆ, ਆਹ ਦੋ ਖੜ੍ਹੇ ਨੇ, ਇਹਦਾ ਨਹੀਂ ਮੈਨੂੰ ਲੱਗਦਾ ਯਾਰ। ਬਾਕੀ ਕੈਮਰਾ ਦੇ ਐਂਗਲ ਚੇਂਜ ਕਰਕੇ ਦੇਖਦੇ ਹਾਂ ਆਪਾਂ,
The fuck is wrong with you?
ਇਹਦਾ ਰੀਅਲ ਲੱਗਦਾ ਯਾਰ।
Oh, no.
ਖੜਾ ਖੜਾ ਗਾ, ਇਹੀ ਹੈ ਬਈ, ਇਹੀ ਹੈ, ਇਹੀ ਹੈ, ਇਹੀ ਹੈ।
Would you open your fucking eyes?
ਖੰਘਣ ਜਿਹਾ ਲੱਗ ਰਿਹਾ, ਪਰ ਮਾੜਾ ਜਿਹਾ ਪਤਾ ਨਾ ਲੱਗਣ ਦੇਈਏ। ਇਹੀ ਹੈ ਮਿੱਤਰੋ, ਸੁਪਰ ਕਾਰ ਆਹੀ ਆ।
I'm so sorry.
ਵਾਹ ਠੀਕ ਆ, ਇਹੀ ਬੰਦਾ, ਇਹੀ ਸੁਪਰ ਕਾਰ ਹੈ। ਅਤੇ ਮਿੱਤਰੋ ਹੁਣ ਮੈਨੂੰ ਪਤਾ ਲੱਗ ਗਿਆ ਵੀ ਆਪਣੇ ਇਹੀ ਬੰਦੇ ਨੂੰ ਕਿਡਨੈਪ ਕਰਨਾ ਹੈ। ਅਤੇ ਬਾਕੀ ਆਪਾਂ ਇੱਕ ਵਾਰੀ ਸਟਨ ਗਨ ਚੱਕ ਦਿਆਂਗੇ ਅਤੇ ਉਹ ਬੰਦੇ ਨੂੰ ਸਟਨ ਕਰਕੇ ਗੱਡੀ ਦੇ ਉਹਦੀ ਗੱਡੀ 'ਚ ਬਿਠਾ ਕੇ ਆਪਾਂ ਲੈ ਕੇ ਚੱਲਾਂਗੇ ਲੈਸਟਰ ਦੀ ਖੂਫੀਆ ਲੋਕੇਸ਼ਨ 'ਤੇ। ਆਪਣੀ ਸਟਨ ਗਨ ਯਾਰ ਆਪਣੇ ਹੈਗੀ ਆ, ਸਟਨ ਗਨ ਆ ਸੀ। ਚਲੋ ਵੀ ਆਪਾਂ ਚੱਲਦੇ ਆਂਗੇ, ਪਹੁੰਚ ਕੇ ਹੀ ਜਾਵਾਂਗੇ ਯਾਰ, ਪਤਾ ਨਹੀਂ ਲੱਗਣ ਦੇਣਾ ਹੈਗਾ ਕਿਸੇ ਨੂੰ ਕਿ ਬਈ ਬਾਹਲਾ ਜ਼ਿਆਦਾ ਗਲਤ ਕੰਮ ਹੋ ਜੇ ਪਤਾ ਲੱਗ ਗਿਆ ਉਹਨੂੰ।
Let's go.
ਮਿੱਤਰੋ ਸਟਨ ਹੋ ਗਿਆ ਇਹ, ਬਸ ਇੱਕ ਵਾਰੀ ਮੈਂ ਨਾ ਇੱਥੇ ਬਹਿ ਕੇ ਦੇਖ ਲੈਣਾ ਵੀ ਸਟਨ ਹੋ ਗਿਆ ਚੰਗੀ ਤਰ੍ਹਾਂ। ਪੈ ਗਿਆ ਪੈ ਗਿਆ ਪੈ ਗਿਆ ਜਮਾ, ਐਂ ਮੰਨ ਲਓ ਮਰਿਆ ਨਹੀਂ ਹੈਗਾ, ਅੱਧ ਮਰਿਆ ਜਿਹਾ ਕਰਤਾ ਵੀ ਮਰਦਾ ਨਹੀਂ ਹੈਗਾ ਨਾ ਬੰਦਾ ਯਾਰ। ਦਸ ਵੀਹ ਕੁ ਮਿੰਟ ਬਾਅਦ ਇਹਨੂੰ ਆਪੇ ਹੋਸ਼ ਆ ਜਾਊਗਾ ਕਿ ਨਾ ਬੇਹੋਸ਼ ਜਿਹਾ ਹੋ ਗਿਆ ਸਟਨ ਗਨ ਨਾਲ। ਬਸ ਹੁਣ ਆਪਾਂ ਇਹਨੂੰ ਬਿਠਾਉਣੇ ਗੱਡੀ 'ਚ ਅਤੇ ਆਪਾਂ ਚੱਲਦੇ ਹਾਂ ਗੱਡੀ ਲੈ ਕੇ ਲੈਸਟਰ ਦੀ ਖੂਫੀਆ ਲੋਕੇਸ਼ਨ 'ਤੇ। ਹੋਵੇ ਖੜਾ। ਉਹ ਵੀ ਮਿੱਤਰੋ ਬੰਦਾ ਆਪਾਂ ਨੇ ਗੱਡੀ 'ਚ ਬਿਠਾ ਲਿਆ ਤੇ ਦੇਖ ਸਕਦੇ ਹੋ ਸਟਨ ਜਿਹਾ ਹੋਇਆ ਬੈਠਾ, ਥੋੜ੍ਹਾ ਬੌਂਦਲਿਆ ਜਿਹਾ ਬੈਠਾ, ਪਰ ਕੋਈ ਚੱਕਰ ਵਾਲੀ ਗੱਲ ਨਹੀਂ। ਦੇਖੋ ਮਿੱਤਰੋ ਬੰਦਾ ਬੈਠਾ ਹੁਣ। ਬਸ ਯਾਰ ਹੁਣ ਆਪਾਂ ਚੱਲਣਾ ਲੈਸਟਰ ਦੀ ਖੂਫੀਆ ਲੋਕੇਸ਼ਨ 'ਤੇ। ਆਪਾਂ ਨੂੰ ਇੱਕ ਸੁਪਰ ਕਾਰ ਵੀ ਮਿਲ ਗਈ। ਦੇਖੋ ਮਿੱਤਰੋ ਕਿੱਡੀ ਸਿਰਾ ਚੀਜ਼ ਆ, ਪੋਰਸ਼ੇ ਵਗੈਰਾ ਸ਼ਾਇਦ, ਬਾਕੀ ਮੈਨੂੰ ਪੱਕਾ ਪਤਾ ਨਹੀਂ। ਬਾਕੀ ਹੁਣ ਇੱਕ ਵਾਰੀ ਆਪਾਂ ਲੈਸਟਰ ਦੀ ਲੋਕੇਸ਼ਨ ਦਾ ਨਾ ਜੀ ਪੀ ਐਸ ਲਾ ਲਈਏ, ਆਪਾਂ ਜਲਦੀ ਪਹੁੰਚ ਜਾਂਗੇ। ਨੇੜੇ ਹੀ ਆ ਬਹੁਤ ਜ਼ਿਆਦਾ ਆਪਾਂ ਯਾਰ। ਆਹ ਸੀ ਲੈਸਟਰ ਦੀ ਲੋਕੇਸ਼ਨ, ਉਹੀ ਲੋਕੇਸ਼ਨ ਹੈ ਇੱਥੇ ਲੈਸਟਰ ਅਕਸਰ ਰਹਿੰਦਾ ਯਾਰ। ਫੈਕਟਰੀ ਜੀ ਇੱਕ ਫੈਕਟਰੀ ਨੀਚੇ ਜਾ ਕੇ ਕਹਿੰਦਾ ਇੱਥੋਂ ਦੀ ਜਿਹੜੀ ਉਹ ਨਹੀਂ ਹੈਗੀ ਸ਼ੋਪ ਆਪਣੀ ਲਈ ਰਿਪੇਅਰ ਵਾਲੀ, ਬਸ ਉਹ ਸ਼ੋਪ ਲਵੇ ਚੱਲਣਾ ਆਪਾਂ ਨੇ। ਸ਼ੋਪ ਲਵੇ ਜਾ ਕੇ ਕਹਿੰਦਾ ਸੀਕਰੇਟ ਲੋਕੇਸ਼ਨ 'ਤੇ, ਕਹਿੰਦਾ ਇਹਨੂੰ ਆਪੇ ਦਿਖ ਜੂਗੀ ਯਾਰ, ਕਹਿੰਦਾ ਮੈਂ ਉੱਥੇ ਖੜ੍ਹਾ ਹੋਊਂਗਾ। ਬਾਕੀ ਦੇਖਦੇ ਹਾਂ ਜੀ ਹੈਗਾ ਕਿ ਨਾ। ਬਸ ਚੱਲ ਕੇ ਹੁਣ ਆਪਾਂ ਉੱਥੇ ਇਹ ਬੰਦੇ ਨੂੰ ਬਿਠਾ ਦਾਂਗੇ ਜਾਂ ਫਿਰ ਉੱਥੇ ਬੰਨ੍ਹ ਬੰਨ੍ਹ ਦੇਵਾਂਗੇ। ਸਵੇਰੇ ਆਪਾਂ ਇਹਨੂੰ ਕਰਾਂਗੇ ਟੌਰਚਰ। ਓਏ ਬਾਈ ਯਾਰ ਸੁਪਰ ਕਾਰ ਆ ਸਾਡੇ ਲਵੇ, ਕਿਉਂ ਸੁਪਰ ਕਾਰ ਸਾਡੀ ਖਰਾਬ ਕਰਨੀ ਸੀ ਨੇ। ਬਸ ਕੋਈ ਚੱਕਰ ਨਹੀਂ, ਹੁਣ ਆਪਾਂ ਚੱਲਦੇ ਹਾਂ ਜੀ ਲੋਕੇਸ਼ਨ 'ਤੇ। ਪਹੁੰਚਣ ਵਾਲੀ ਵੈਸੇ ਯਾਰ, ਆਪਾਂ ਨੇੜੇ ਹੀ ਪਹੁੰਚ ਗਏ। ਆਪਾਂ ਪਹੁੰਚ ਕੇ ਉੱਥੇ ਨਾ ਗੱਡੀ ਖੜ੍ਹਾ ਦਿੰਦੇ ਆਪਾਂ। ਲੈਸਟਰ ਕਹਿੰਦਾ ਮੈਂ ਆਪੇ ਆ ਕੇ ਲੈ ਜਾਊਂਗਾ। ਇੱਕ ਵਾਰੀ ਆਪਾਂ ਗੱਡੀ ਉੱਥੇ ਜਾ ਕੇ ਖੜ੍ਹਾ ਦਾਂਗੇ ਸੇਫਲੀ, ਲੈਸਟਰ ਆਪੇ ਲਿਜਾ ਕੇ ਇਹਨੂੰ ਬੰਨ੍ਹ ਬੁੰਨ ਦੇਊਗਾ। ਆਪਾਂ ਚੱਲਾਂਗੇ ਘਰੇ, ਘਰੇ ਚੱਲ ਕੇ ਰੈਸਟ ਵਗੈਰਾ ਕਰਾਂਗੇ। ਸਵੇਰੇ ਆਪਾਂ ਆ ਕੇ ਇਹਨੂੰ ਕਰਾਂਗੇ ਟੌਰਚਰ ਅਤੇ ਉਦੋਂ ਬਾਅਦ 'ਚ ਇਹਨੂੰ ਪਤਾ ਲਵਾ ਕੇ ਲੋਕੇਸ਼ਨ ਜਿਹੜੀ ਹੈਗੀ ਆ, ਉਦੋਂ ਜਦ ਮਾਈਕਲ 'ਤੇ, ਮਾਈਕਲ 'ਤੇ ਨਹੀਂ ਸੌਰੀ, ਅੰਡਰਵਰਲਡ ਮਾਫੀਆ 'ਤੇ ਅਟੈਕ ਕਰਕੇ ਮਾਈਕਲ ਨੂੰ ਛੁਡਵਾ ਲਿਆਵਾਂਗੇ। ਆਪਾਂ ਨੂੰ ਯਾਰ ਲੋਕੇਸ਼ਨ ਤਾਂ ਆਹੀ ਮਿਲੀ ਆ, ਗੱਡੀ ਇੱਥੇ ਖੜ੍ਹਾ ਗਏ ਆਪਾਂ। ਬਾਕੀ ਇੱਕ ਵਾਰੀ ਆਪਾਂ ਲੋਕੇਸ਼ਨ ਲਾ ਦਿੰਦੇ ਹਾਂ ਇੱਥੇ ਵੀ ਇੱਥੇ ਗੱਡੀ ਖੜ੍ਹੀ ਆ, ਪੁਆਇੰਟ ਆਫ ਇੰਟਰਸਟ, ਓਕੇ। ਲਓ ਵੀ ਮਿੱਤਰੋ, ਕੋਈ ਲੈਸਟਰ ਨੂੰ ਆਪਾਂ ਦੱਸ ਦਿੰਦੇ ਹਾਂ ਵੀ ਹਾਂ ਆਪਾਂ ਨੇ ਗੱਡੀ ਖੜ੍ਹਾਤੀ ਇੱਥੇ, ਆ ਕੇ ਆਪ ਹੀ ਚੱਕ ਲਈ ਬੰਦੇ ਨੂੰ, ਸਾਂਭ ਲਈ, ਸਾਨੂੰ ਕੁਛ ਨਹੀਂ ਪਤਾ। ਯਾਰ ਆਹ ਹੁੱਟ ਕਿਹਦਾ ਸੁਣੀ ਦਾ ਨਾ ਤਾਂ ਵੈਸੇ ਹੀ ਆ। ਓਬੇ ਪੁਲਿਸ, ਪੁਲਿਸ ਕਿੱਧਰੋਂ ਆ ਗਈ? ਉਹ ਯਾਰ ਕਿੱਧਰੋਂ ਪੰਗਾ ਪੈ ਗਿਆ ਯਾਰ, ਪਤਾ ਕੁਛ ਕੀਤਾ ਵੀ ਨਹੀਂ ਹੈਗਾ। ਲੈਸਟਰ ਨੂੰ ਤਾਂ ਫੋਨ ਕਰੀਏ ਇੱਕ ਵਾਰੀ ਆਪਾਂ।
Jesus Christ.
ਲਓ ਮਿੱਤਰੋ, ਮੇਰੀ ਲੈਸਟਰ ਨਾਲ ਗੱਲ ਹੋ ਗਈ ਅਤੇ ਮੈਨੂੰ ਦੱਸ ਵੀ ਦਿੱਤਾ ਵੀ ਐਂ ਕਰਕੇ ਆਹ ਗੱਲ ਹੋ ਗਈ ਸੀ ਬਈ ਵੀ ਪੁਲਿਸ ਆਈ ਸੀ, ਵੈਸੇ ਬਾਗੀ ਇੱਥੋਂ ਯਾਰ। ਮੈਨੂੰ ਥੋੜ੍ਹਾ ਜਿਹਾ ਸ਼ੱਕ ਹੈਗਾ ਵੀ ਪੁਲਿਸ ਨੂੰ ਆਪਣੇ ਬਾਰੇ ਪਤਾ ਤਾਂ ਨਹੀਂ ਲੱਗਿਆ ਕਿਤੇ, ਪਰ ਯਾਰ ਆਪਣੀ ਤਾਂ ਪੁਲਿਸ ਨਾਲ ਕੋਈ ਗੱਲਬਾਤ ਹੀ ਨਹੀਂ ਸੱਚ, ਮੈਂ ਐਵੇਂ ਕਿਉਂ ਡਰੀ ਜਾਂਦਾ। ਆਪਣੀ ਲੜਾਈ ਤਾਂ ਅੰਡਰ ਵਾਟਰ ਮਾਫੀਆ ਨਾਲ ਹੈ, ਜੇ ਕੋਈ ਅੰਡਰ ਵਾਟਰ ਮਾਫੀਆ ਦਾ ਬੰਦਾ ਆਪਾਂ ਨੂੰ ਤਾਂ ਡਰਨ ਦੀ ਲੋੜ ਹੈ, ਤਾਂ ਪੁਲਿਸ ਕਿਸੇ ਹੋਰ ਮਗਰ ਆਈ ਹੋਣੀ। ਬਾਕੀ ਆਪਣੇ ਲੋਕੇਸ਼ਨ ਦੇਤੀ ਅਤੇ ਹੁਣ ਆਪਾਂ ਚੱਲਾਂਗੇ ਘਰੇ ਅਤੇ ਜਾ ਕੇ ਕਰਾਂਗੇ ਰੈਸਟ ਅਤੇ ਮਿਲਦੇ ਹਾਂ ਮਿੱਤਰੋ ਤੁਹਾਨੂੰ ਸਵੇਰੇ। ਸਵੇਰੇ ਬੰਦੇ ਨੂੰ ਟੌਰਚਰ ਕਰਾਂਗੇ। ਬਾਕੀ ਜਿਹੜਾ ਤੁਸੀਂ ਫੇਸ ਦੇਖਿਆ ਨਾ, ਇਹ ਮੰਨ ਕੇ ਚੱਲੋ ਬੁੜੇ ਜਿਹੇ ਵਾਲਾ ਫੇਸ, ਇਹ ਰੀਅਲ ਨਹੀਂ ਹੈਗਾ ਇਹਦਾ, ਉੱਤੇ ਮਾਸਕ ਪਾਇਆ ਹੋਇਆ ਬੰਦੇ ਨੇ। ਬਾਕੀ ਤੁਹਾਨੂੰ ਸਵੇਰੇ ਦੀ ਅਸਲੀਅਤ ਆਪਾਂ ਦਿਖਾਵਾਂਗੇ ਅਤੇ ਦੇਖਦੇ ਹਾਂ ਹੁਣ ਆਪਾਂ ਸਵੇਰੇ ਕੀ ਬਣਦਾ ਜਾ ਕੇ। ਹੁਣ ਇੱਕ Trever ਕਰੂਗਾ ਰੈਸਟ ਅਤੇ ਸਵੇਰੇ ਦੇਖਦਾ ਆਪਾਂ ਨੂੰ ਕੀ ਬਣਦਾ। ਅਤੇ ਲਓ ਵੀ ਮਿੱਤਰੋ, ਸਵੇਰ ਹੋ ਚੁੱਕੀ ਆ ਅਤੇ ਤੁਸੀਂ ਬੰਦੇ ਦਾ ਰੀਅਲ ਫੇਸ ਚੈੱਕ ਕਰ ਸਕਦੇ ਵੀ ਬੰਦਾ ਕੀ ਸੀ ਅਤੇ ਕੀ ਬਣਿਆ ਬੈਠਾ ਸੀਗਾ।
Turns out that was the wrong Azerbaijani. We need a new address for Mister K. Choose your instrument and go to work on it.
ਅਤੇ ਬਾਕੀ ਟੌਰਚਰ ਦਾ ਸਮਾਨ ਆਪਣੇ ਕੋਲ ਵੀ ਆ ਚੁੱਕਿਆ ਹੈਗਾ।
Where do we start, eh, buddy? Wait, what are you talking about about bribe?
ਮਿੱਤਰੋ ਦੀ ਧੜਕਣ ਚੱਲਣ ਲੱਗ ਰਹੀ ਆ, ਸਾਰਾ ਕੁਝ ਲੈਸਟਰ ਨੇ Set ਕਰਤਾ।
No! Who do you want?
ਅਤੇ ਹੁਣ ਆਪਣੇ ਹੱਥ 'ਚ ਆ ਵੀ ਆਪਾਂ ਨੂੰ ਕਿਹੜੀ ਚੀਜ਼ ਨਾਲ Torture ਕਰਨਾ ਗਾ।
Just tell me what you want. Huh, man? Huh, please.
ਬੰਦਾ ਦੇਖੋ ਪਹਿਲਾਂ ਕਿਵੇਂ ਹੈਗਾ, ਮੈਨੂੰ ਗੁੱਸਾ ਬੜਾ ਯਾਰ।
Look at me, please.
ਦੇਖੋ ਕਿਹੜੀ ਚੀਜ਼ ਚੱਕੀ ਆਪਾਂ, ਪਲਾਸ
Come on, do your patriotic duty.
ਪਲਾਸ ਚੱਕਦੇ ਹਾਂ, ਦੰਦ ਵਗੈਰਾ ਕੱਢ ਦਿੰਦਾ ਯਾਰ। ਮੈਂ ਕਹਿਣਾ ਚੱਕ ਲਈਏ ਪਲਾਸ ਇੱਕ ਦੋ ਪੈਸੇ ਯਾਰ।
I, I don't know what this is about.
ਤੁਸੀਂ ਨਾ ਦੇਖਿਓ scene ਵੀ ਕਿੰਨਾ ਘੈਂਟ ਹੋਊਗਾ, ਦੰਦ ਕੱਢੂ ਇਹਦਾ।
Just tell me what to say. Mister K, you got a preference?
ਤੁਸੀਂ ਐਂ ਮੰਨ ਲਓ ਵੀ ਇੰਨਾ ਦਰਦਨਾਕ Scene ਹੋਊਗਾ, ਇੱਕ ਮਿੰਟ 'ਚ ਐਂ ਦੱਸ ਦੂਗਾ ਇਹ ਵੀ ਲੋਕੇਸ਼ਨ ਕੀ ਹੈ Michael ਦੀ, ਮਾਈਕਲ ਦੀ ਨਹੀਂ ਸੌਰੀ ਅੰਡਰ ਵਾਟਰ ਮਾਫੀਆ ਦੀ ਕੀ ਲੋਕੇਸ਼ਨ ਆ ਅਤੇ ਕਿੱਥੇ ਅੰਡਰ ਵਾਟਰ ਮਾਫੀਆ ਨੇ ਮਾਈਕਲ ਨੂੰ ਕਿਡਨੈਪ ਕਰਕੇ ਰੱਖਿਆ ਹੋਇਆ।
I know Azerbaijanis, Kyrgyzstanis, Tajikistanis, whatever you want, huh? Look, look.
ਕੱਢਦੀ ਦੰਦ ਫਿਰ ਲੈ ਵੀ ਮਿੱਤਰਾ ਦੇਖੀ ਜਾਊ।
Hey, hey, please, please. You're in a sausage factory, all right.
ਚੱਕ ਵੀ ਚੱਕ ਲਿਆ ਮਿੱਤਰੋ Trevor ਨੇ ਪਲਾਸ ਜਾ।
Make some sausage.
ਬਾਕੀ ਕੋਟ ਪਾ ਕੇ ਆਇਆ ਅੱਜ, ਦੇਖਦੇ ਹਾਂ ਕੀ ਬਣਦਾ ਹੁਣ।
My teeth are perfect. Let me whiten, please don't.
ਇਹ ਕੱਢ ਦਈਏ ਆਪਣੇ ਹੱਥ 'ਚ ਆ, ਦੇਖੋ ਹੋਲਡ ਕਰਨਾ ਪਊ ਆਪਾਂ ਨੂੰ।
Are you sterilized? No!
ਨਾ ਯਾਰ ਜੀ ਨਹੀਂ ਕਰਦਾ, ਕੱਢ ਦਈਏ।
Stop!
ਦੱਸ ਦੇ ਹਜੇ ਵੀ, ਦੱਸ ਦੱਸ ਨਹੀਂ ਰਿਹਾ ਬੰਦਾ ਯਾਰ ਆਪਾਂ ਨੂੰ, ਕੁਛ ਵੀ ਨਹੀਂ ਦੱਸ ਰਿਹਾ।
Don't! Come on!
ਦੇਖੋ ਇੱਕ ਦੋ ਤਿੰਨ,
Please! My teeth!
ਅੱਧਾ ਹੀ ਨਿਕਲਿਆ ਹਾਲੇ ਤਾਂ, ਹਜੇ ਵੀ ਦੱਸ ਦੇ
Hold on! Wait!
ਬੰਦਾ ਯਾਰ, ਹਜੇ ਵੀ ਨਹੀਂ ਦੱਸ ਰਿਹਾ। ਮੈਂ ਮੈਂ ਫੇਰ ਵੀ ਯਾਰ ਐਂ ਮੰਨ ਲਓ ਮੈਂ ਤਰਸ ਖਾਈ ਜਾਂਦਾ, Trever ਨਹੀਂ ਤਰਸ ਖਾਂਦਾ ਹੈਗਾ, ਮੈਂ ਤਰਸ ਖਾਈ ਜਾਂਦਾ ਵੀ ਯਾਰ ਆਪਾਂ ਕਾਹਨੂੰ ਬੰਦੇ ਨੂੰ ਉਹ ਕਰਨਾ ਹੈ ਨਾ, ਦੱਸ ਦੇ ਆਪਾਂ ਨੂੰ, ਪਰ ਦੱਸ ਹੀ ਨਹੀਂ ਰਿਹਾ ਹੈਗਾ।
Mercy! No! Stop! Don't! Come on!
ਇੱਕ ਮਿੰਟ ਰੁਕੋ ਫਿਰ ਹੁਣ ਦੱਸੂਗਾ।
Please!
ਬਾਕੀ ਬਾਬੇ ਤੁਸੀਂ Trever ਦਾ ਮੂੰਹ ਦੇਖੋ ਕਿਵੇਂ ਨੇ ਕਚੀਚੀ ਵੱਟ ਰੱਖੀ ਆ। ਨਿਕਲਿਆ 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 ਬਾਈ ਯਾਰ ਬੜਾ ਖਤਰਨਾਕ ਸੀਨ ਆ ਯਾਰ। ਅੱਛਾ ਐਵੇਂ ਘੁਮਾਉਣਾ ਪਊਗਾ, ਹੁਣ ਨਿਕਲੂਗਾ ਬਾਬੇ ਯਾਰ, ਬੰਦਾ ਦੱਸਦਾ ਨਹੀਂ ਹੈਗਾ ਹਜੇ ਵੀ। ਯਾਰ ਕਿੰਨਾ ਖਤਰਨਾਕ ਸੀਨ ਹੈ ਯਾਰ, ਮੈਨੂੰ ਆਪ ਨੂੰ ਐਂ ਲੱਗੀ ਜਾਂਦਾ ਵੀ ਯਾਰ ਕਾਹਨੂੰ, ਪਰ ਯਾਰ ਆਪਾਂ ਨੂੰ ਕਰਨਾ ਪਊਗਾ ਯਾਰ, ਕਿਉਂਕਿ ਬੰਦਾ ਫੇਰ ਲੋਕੇਸ਼ਨ ਦੱਸੂਗਾ ਆਪਾਂ ਨੂੰ, ਮਾਈਕਲ ਫੇਰ ਹੀ ਬਚ ਸਕਦਾ। ਦੱਸ ਦੱਸ ਹਜੇ ਵੀ ਨਹੀਂ ਦੱਸ ਰਿਹਾ, ਜਦੋਂ ਦੰਦ ਨਿਕਲ ਗਿਆ ਨਾ ਫੇਰ ਦੇਖਿਓ ਕਿਵੇਂ ਕਰੂਗਾ। ਚੱਕ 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 ਚੱਕ, ਦੇਖੋ ਲਹੂ ਕਿਵੇਂ ਨਿਕਲਦਾ।
ਜੇ ਹਜੇ ਵੀ ਨਾ ਦੱਸਿਆ ਨਾ, ਇਦੋਂ ਬਾਅਦ ਕਰੰਟ ਲਾਵਾਂਗੇ ਆਪਾਂ ਇਹਨੂੰ।
Stop him being able to talk.
ਦੱਸ ਬਈ,
That hurts too much.
ਦੱਸੂ ਸ਼ਾਇਦ।
Phillips, ask him about Tahir Javan.
What didn't you ask me? I know it's here. I did his home theater. <laughs> He lives in Chumash.
ਠੀਕ ਹੈ, ਠੀਕ ਹੈ ਹਾਂ ਯਾਰ, ਪਰ ਪੂਰੀ ਲੋਕੇਸ਼ਨ ਦੱਸ ਰਿਹਾ ਆਪਾਂ ਨੂੰ, ਇਹ ਰੋਡ ਕਹਿੰਦਾ ਕੋਈ।
Well, that wasn't so tough, was it? Huh? Did you get that? Did you hear him?
ਠੀਕ ਹੈ ਮਿੱਤਰੋ, ਆਪਾਂ ਨੂੰ ਥੋੜ੍ਹੀ ਲੋਕੇਸ਼ਨ ਪਤਾ ਲੱਗ ਗਈ ਤੇ ਹੁਣ ਇਹ ਬੰਦਾ ਫੋਨ ਕਰਕੇ ਪਤਾ ਕਰ ਰਿਹਾ ਵੀ ਉੱਥੇ ਦੇਖ ਕੇ ਆਓ।
Lives in Chumash, Western Highway.
ਮਿੱਤਰੋ, ਬਾਰੀ ਦੂਜੀ ਆ ਗਈ। ਬੰਦੇ ਨੇ ਯਾਰ ਆਪਾਂ ਨੂੰ ਨਾ ਰੋਡ ਦੱਸਤਾ ਵੀ ਉਹਦੇ ਵਾਲਾ ਰੋਡ ਹੈ ਇਹ, ਹਾਈਵੇ, ਪਤਾ ਨਹੀਂ ਕਿਹੜਾ ਰੋਡ ਕਹਿੰਦਾ ਸੀਗਾ।
Break it, Mister Phillips.
ਆ ਬੰਦੇ ਨੂੰ ਪਤਾ ਆਪਣੇ ਨਾਲ ਦੇ ਨੂੰ ਰੋਡ ਦੱਸਤਾ, ਪਰ ਯਾਰ ਉਹਨੇ ਐਵੇਂ ਐਵੇਂ ਨਹੀਂ ਦੱਸਿਆ ਆਪਾਂ ਨੂੰ ਵੀ ਆਹ ਘਰ ਹੈ, ਆਹ ਬੇਸਮੈਂਟ ਹੈ, ਇੰਨੇ ਨੰਬਰ ਹਾਊਸ ਹੈ, ਇੰਨਾ ਨੰਬਰ ਆਹ ਹੈਗਾ। ਪੂਰਾ ਐਡਰੈਸ ਪਤਾ ਕਰਨ ਵਾਸਤੇ ਨਾ ਉਹ ਬੰਦੇ ਨੇ ਕਿਹਾ ਵੀ ਕਰੰਟ ਲਾ ਦੇ ਇਹਦੇ। ਕਰੰਟ ਵੀ ਤੁਸੀਂ ਦੇਖਿਓ ਗਲਤ ਥੋੜ੍ਹਾ ਲੱਗੂਗਾ, ਪਰ ਮੈਂ ਯਾਰ ਮੈਂ ਨਹੀਂ ਕਰ ਰਿਹਾ ਕੁਛ ਬਈ, ਇਹ ਆਪ ਕਰ ਰਿਹਾ ਡਰਾਈਵਰ। ਕਿਤੇ ਮੈਨੂੰ ਕੱਲ੍ਹ ਨੂੰ ਕਮੈਂਟ ਕਰੀ ਜਾਂ ਬਈ ਤੂੰ ਇਹੋ ਜਿਹਾ ਕੁਛ ਟੌਰਚਰ ਕਰ ਰਿਹਾ ਹੈਗਾ। ਆਪਾਂ ਨਹੀਂ ਕਰ ਰਹੇ, ਆਪਾਂ ਨੂੰ ਕਰਾਉਣਾ ਪੈਂਦਾ ਹੈਗਾ, ਤਾਂ ਕਰਕੇ ਬੰਦਾ ਲੋਕੇਸ਼ਨ ਦੱਸੂ ਆਪਾਂ ਨੂੰ। ਇੱਕ ਦੋ ਤਿੰਨ, ਇੱਕ ਮਿੰਟ, ਆਹ ਚੀਜ਼ਾਂ ਨਾਲ ਆਪਾਂ ਨੂੰ ਟੌਰਚਰ ਕਰਨਾ ਪਊਗਾ।
Let's see what we got.
Torture ਦੇਖੋ ਤੁਸੀਂ ਕਿੱਥੇ ਹੋਊਗਾ। ਲੈ ਵੀ ਮਿੱਤਰਾ, ਚੱਕ ਲੈ।
Take another two.
ਹੁਣ ਇਹ ਆਪਾਂ ਨੂੰ ਸਾਰਾ ਐਡਰੈਸ ਦੱਸ ਦੂ ਮੇਰੇ ਹਿਸਾਬ ਨਾਲ, ਕਿਉਂਕਿ ਇਹ ਟੌਰਚਰ ਨਾ ਬਾਹਲਾ ਗੰਦਾ ਗਾ। ਜੋ ਪਹਿਲਾਂ ਦੰਦ ਵਾਲਾ ਸੀ ਜਿਹੜਾ, ਉਹ ਹਜੇ ਥੋੜ੍ਹਾ ਜਿਹਾ ਹੈਗਾ ਵੀ ਸੀ ਵੀ ਚਲੋ ਬੰਦਾ ਜਿਉਂਦਾ ਰਹਿ ਜਾਂਦਾ, ਪਰ ਹੁਣ ਦੇਖਿਓ,
Don't do it.
ਆ ਦੇਖੋ ਇੱਥੇ ਨਾ ਇਹ ਕਰੰਟ ਲਾਊਗਾ। ਬਾਕੀ ਇੱਕ ਵਾਰੀ ਆਪਾਂ ਨੂੰ ਡਰਾ ਦਿੰਦੇ ਹਾਂ, ਖਬਰ ਆਪਾਂ ਨੂੰ ਲੋਕੇਸ਼ਨ ਦੱਸ ਹੀ ਦੇਵੇ। ਆਏਂ ਆ ਕਰੰਟ ਬਾਈ, ਦੱਸ ਦੇ ਯਾਰ। ਉਹ ਇੰਨਾ ਬੇਸ਼ਰਮ ਬੰਦਾ ਯਾਰ, ਆਪਾਂ ਨੂੰ ਦੱਸ ਹੀ ਨਹੀਂ ਰਿਹਾ ਕੁਝ ਵੀ ਬਾਈ। ਨੋ ਕਹਿੰਦਾ, ਲੈ ਨੋ ਹਜੇ ਵੀ। ਬਾਈ ਕੀ ਕਰੀਏ ਯਾਰ, ਦੇਖੀ ਜਾਊ, ਚੱਲਣ ਦੋ। ਮੈਂ ਕਹਿਣਾ ਯਾਰ ਆਪੇ ਦੱਸ ਦੂਗਾ, ਆਪਣਾ ਕੀ ਜਾਂਦਾ ਯਾਰ। ਬਾਈ ਯਾਰ ਕਿੰਨਾ ਖਤਰਨਾਕ ਟੌਰਚਰ ਆ ਲੈਸਟਰ ਦਾ।
Don't fry him completely.
ਦੱਸ ਦੇ ਹਜੇ ਹਜੇ ਵੀ ਨਹੀਂ ਦੱਸਦਾ ਯਾਰ। ਕਿੰਨਾ ਬਾਈ ਯਾਰ ਬੰਦਾ ਸਿਖਾਇਆ ਹੋਇਆ ਬਈ ਅੰਡਰ ਵਾਟਰ ਮਾਫੀਆ ਨੇ।
Hey, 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 hey.
ਹੁਣ ਪਤਾ ਕਰੂ, ਆਹ ਬੰਦਾ ਤੇਜ਼ ਆ, ਹੁਣ ਪਤਾ ਕਰੂਗਾ।
Now? Huh? Now you ready to talk?
Ready to talk. The day I got kidnapped six weeks ago.
That's what we were afraid of. So, yeah, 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 this guy we're after, what does he look like?
I talk. I was built, I was height, middle age, dark hair.
Come on. Yeah, yeah, it sounds like you're stalling. This better be enough. Middle age, middle height, middle build, whatever. He's dark, okay? He's Lazarus Johnny, for God's sakes.
ਸਮਝ ਗਿਆ, ਸਮਝ ਗਿਆ, ਠੀਕ ਆ, ਠੀਕ ਆ,
Look around. That enough for you?
Okay.
Woo, that is a wrap, my friends.
ਮਿੱਤਰੋ, ਸਾਰਾ ਕੰਮ ਆਪਣਾ ਡਨ ਹੋ ਚੁੱਕਿਆ, ਤਾੜੀਆਂ ਵੱਜ ਗਈਆਂ, ਲੋਕੇਸ਼ਨ ਆਪਾਂ ਨੂੰ ਪਤਾ ਲੱਗ ਗਈ।
Excellent work, the pair of you. Now, I got a rap game to get to, so Trevor, if you take care of Mister K, I think we're all set.
ਤੇ ਹੁਣ ਬਸ ਯਾਰ ਆਪਾਂ ਨੂੰ ਪਤਾ ਕੀ ਕੰਮ ਕਰਨਾ ਆਪਾਂ ਨੇ। ਇਹ ਬੰਦਾ ਜਿਹੜਾ, ਇਹ ਬੰਦੇ ਨੇ ਆਪਾਂ ਤੋਂ ਮਾਫੀ ਵਗੈਰਾ ਮੰਗ ਲਈ ਤੇ ਆਪਾਂ ਨੂੰ ਇਹਨੇ ਐਵੇਂ ਕਹਿਤਾ ਮੈਨੂੰ ਜਿਵੇਂ ਮਰਜ਼ੀ ਹੁਣ ਇਸ ਸ਼ਹਿਰ ਤੋਂ ਬਾਹਰ ਹੀ ਕੱਢ ਦਿਓ, ਕਿਉਂਕਿ ਜੇ ਤੁਸੀਂ ਮੈਨੂੰ ਛੱਡ ਵੀ ਦਿਓਗੇ ਤਾਂ ਅੰਡਰ ਵਾਟਰ ਮਾਫੀਆ ਮੈਨੂੰ ਮਾਰ ਦੂਗਾ।
Fuck do you want me to do with him? I would say he's outlived his... That's a sport.
ਤੇ ਯਾਰ ਹੁਣ ਉਹ ਬਾਈ ਆਪਣਾ ਆਪਾਂ ਨੂੰ ਐਵੇਂ ਕਹਿ ਕੇ ਗਿਆ ਵੀ ਇਹ ਬੰਦੇ ਨੂੰ ਏਅਰਪੋਰਟ 'ਤੇ ਛੱਡਿਆ ਅਤੇ ਪੰਜਾਹ ਕੁ ਹਜ਼ਾਰ ਡਾਲਰ ਦੇ ਦੀ ਵੀ ਇਹ ਵਗ ਜੂ ਕਿਸੇ ਹੋਰ ਪਾਸੇ, ਕਿਸੇ ਸ਼ਹਿਰ 'ਚ ਰਹਿਣ ਲੱਗ ਜੂਗਾ।
Just go, okay? We need to put those G-Man fucking scumbags down.
ਬਾਕੀ ਇਹਨੇ ਆਪਣੀ ਲੋਕੇਸ਼ਨ ਦੱਸਤੀ। ਯਾਰ ਪਹਿਲਾਂ ਹੀ ਦੱਸ ਦਿੰਦਾ, ਆਪਾਂ ਕਾਹਨੂੰ ਟੌਰਚਰ ਕਰਦੇ ਨਾ।
Don't ask too many fucking questions. Let's go. Get up.
ਹੁਣ ਦੇਖੋ ਕਿੰਨੀ ਬੁਰੀ ਹਾਲਤ ਹੋ ਗਈ ਇਹਦੀ, ਆ ਦੇਖੋ।
Come on, up the fucking Stairs.
ਬਸ ਹੁਣ ਆਪਾਂ ਨੇ ਜਾ ਕੇ ਉੱਥੇ ਛੱਡ ਕੇ ਆਉਣਾ, ਇੱਕ ਏਅਰਪੋਰਟ ਹੈ, ਪਤਾ ਨਹੀਂ ਕਿਹੜਾ, ਟਰਮੀਨਲ ਟੂ 'ਤੇ ਛੱਡ ਕੇ ਆਉਣਾ, ਪਤਾ ਨਹੀਂ ਥ੍ਰੀ 'ਤੇ ਯਾਰ। ਬਾਕੀ ਉਹ ਆਪਣੀ ਲੋਕੇਸ਼ਨ ਆ ਗਈ ਉਹਦੀ, ਜਾ ਕੇ ਉੱਥੇ ਛੱਡ ਕੇ ਆਉਣਾ। ਆਪਣੀ ਗੱਡੀ ਦੇਖ ਲਓ, ਉਹ ਯਾਰ ਬੰਦਾ ਡਿੱਗੀ ਜਾਂਦਾ।
Oh, fuck's sakes. Come on. Let's go.
Lester ਹਜੇ ਵੀ ਗੁੱਸੇ 'ਚ ਆ ਪੂਰਾ, ਕੋਟ ਪਾ ਕੇ ਦੀ ਦੂਜਾ ਤਾਂ ਕਹਿੰਦਾ ਬਸ ਵੀ Profession 'ਚ ਵੜ ਜਾਣਾ ਪੂਰਾ।
All right. You got a flight to catch. Okay? Let's get you to the airport.
ਦਸ ਸਾਲ ਪੁਰਾਣੀ ਯਾਰੀ ਹੋਵੇ ਯਾਰ ਬੰਦੇ ਦੀ, ਉਹਨੂੰ ਕਿਡਨੈਪ ਕਰ ਰੱਖਿਆ ਹੋਵੇ ਇਹਦੇ ਭਾਈਆਂ ਨੇ।
Oh, safety first.
ਦੇਖ ਬੰਦੇ ਕੀ ਹਾਲਤ ਬਣਾਤੀ ਬਈ। ਬਸ ਹੁਣ ਆਪਾਂ ਜਾਣਾ ਏਅਰਪੋਰਟ 'ਤੇ ਅਤੇ ਇਹਨੂੰ ਛੱਡ ਕੇ ਉਦੋਂ ਬਾਅਦ ਆਪਾਂ ਹਮਲੇ ਦੀ ਕਰਾਂਗੇ ਤਿਆਰੀ।
Hey, how's your mouth? It hurts.
ਆਪਾਂ ਨੂੰ Location ਮਿਲ ਗਈ ਆ, ਬਾਕੀ
Can you speak?
Kind of.
Are you gonna hold it together?
Lester ਦੇ ਬੰਦੇ ਨੂੰ ਲੋਕੇਸ਼ਨ ਮਿਲ ਗਈ, ਉਹ ਸਾਰਾ ਕੁਝ ਪਤਾ ਕਰ ਲੂਗਾ।
Want to go home.
ਇਹ ਬਾਅਦ 'ਚੋਂ ਆਪਣਾ ਕੰਮ ਜਮੀ ਸੌਖਾ ਹੋ ਜੂ।
I want to see my family.
No, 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 no.
ਬਸ ਆਪਾਂ ਨੇ ਹੁਣ ਜਾ ਕੇ ਇਹਨੂੰ ਛੱਡ ਕੇ ਆਉਣਾ ਉੱਥੇ,
You have no home. You have no family. That shit is over.
I do.
ਥੋੜ੍ਹਾ ਜਿਹਾ ਦੂਰ ਹੈ ਯਾਰ। ਬਾਕੀ ਗੱਡੀ ਵੀ ਲੈਸਟਰ ਦੀ ਤੁਸੀਂ ਦੇਖ ਸਕਦੇ ਹੋ ਯਾਰ, ਥੋੜ੍ਹੀ ਗਲਤ ਹੀ ਆ।
I love him very much.
No, that's your old life.
ਹੋਰਨ ਦੂਜੇ ਲਵਾਏ ਹੋਏ ਨੇ, ਹੋਰਨ ਕਿ ਲਾਈਟਾਂ ਨੇ।
That's over now.
ਓਏ ਬਾਈ ਬਾਈ ਗਲਤੀ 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 ਗਲਤੀ, sorry sorry sorry.
You're off the grid. You're one of the invisible people.
Just
Teachers for the torturer, or the guy giving the orders to the torturer.
ਅਤੇ ਮਿੱਤਰੋ ਬਸ ਆਪਾਂ ਹੁਣ ਇਹਨੂੰ ਏਅਰਪੋਰਟ 'ਤੇ ਛੱਡ ਆਵਾਂਗੇ। ਅਤੇ ਐਂ ਮੰਨ ਲਓ ਯਾਰ ਇਹ ਆਪਦੀ ਜ਼ਿੰਦਗੀ ਨਵੀਂ ਸਟਾਰਟ ਕਰ ਲੂਗਾ ਅੱਗੇ ਜਾ ਕੇ।
You torture for the good times. We should all admit that.
ਆਪਾਂ ਇਹਨੂੰ ਪੰਜਾਹ ਹਜ਼ਾਰ dollar ਦੇ ਖਾਤੇ ਟ੍ਰਾਂਸਫਰ ਕਰਤੇ, account number ਵਗੈਰਾ ਲੈ ਕੇ ਲੈਸਟਰ ਨੂੰ ਕਹਿਤਾ ਸੀ ਮੈਂ, ਕਿਉਂਕਿ ਟਰੈਵਰ ਲਈ ਤਾਂ ਪੈਸੇ ਹੈ ਨਹੀਂ ਗੇ ਹਜੇ।
It's useless as a means of getting information. Sometimes you torture for the torturee, but only if they're prepared to pay.
ਬਸ ਹੁਣ ਆਪਾਂ ਇਹਨੂੰ ਏਅਰਪੋਰਟ 'ਤੇ ਛੱਡ ਕੇ ਆਪਣਾ ਕੰਮ ਇਹਦਾ ਸਾਰਾ ਕੁਝ done ਹੋ ਜਾਊਗਾ। ਆਪਣਾ Plan ਹਾਲੇ ਤੱਕ ਬਹੁਤ ਵਧੀਆ ਚੱਲ ਰਿਹਾ ਯਾਰ। ਬਸ ਜਿਹੜਾ ਮੇਨ ਪੰਗਾ ਨਾ ਅੱਗੇ ਅੰਡਰ water mafia 'ਤੇ ਹਮਲਾ ਕਰਨਾ, ਉਹ ਰਹਿੰਦਾ ਬਾਈ ਹਜੇ।
That's me, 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 me with you. Jesus Christ, good grief. I thought we really bonded, but now I'm having my doubts.
ਬਾਕੀ ਯਾਰ ਜਦੋਂ ਦਾ ਆਇਆ ਨਾ ਮੈਂ, ਜਦੋਂ ਦਾ ਗੱਡੀ 'ਚ ਬੈਠਾ ਹੈਗਾ Trevor ਅਤੇ ਮੈਂ, ਇਹ ਦੋਹੇ ਯਾਰ ਗੱਲਾਂ ਹੀ ਮਾਰੀ ਜਾਂਦੇ ਨੇ ਬਾਈ, ਹਟਦੇ ਨਹੀਂ ਹੈਗੇ। ਹੁਣ ਚੁੱਪ ਕਰੇ ਨੇ। ਬਸ ਹੁਣ ਆਪਾਂ ਇਹਨੂੰ ਉਰੇ ਖੜ੍ਹਾ ਦੇਣਾ ਗੱਡੀ ਨੂੰ ਇੱਥੇ ਪੀਲੇ ਡੋਟ 'ਤੇ।
Departures. No one drives me to the airport.
ਲੈ ਵੀ ਮਿੱਤਰਾ ਏਅਰਪੋਰਟ 'ਤੇ ਆ ਗਏ।
Be.
ਉਤਰਦਾ ਵੀ ਨਹੀਂ ਹੈਗਾ ਬੰਦਾ ਯਾਰ, ਇੰਨਾ ਜ਼ਿਆਦਾ ਨਾ ਦੰਦ ਕੱਢਣ ਨਾਲ ਨਹੀਂ ਕੁਛ ਹੋਇਆ, ਉਹਦੇ ਨਾਲ ਬਾਹਲਾ ਗਲਤ ਕੰਮ ਹੋਇਆ, ਬੰਦੇ ਦੀ ਹਾਲਤ ਜਮੀ ਵਿਗੜ ਗਈ ਸੀ।
Run. You're free.
What? But my family's here.
Your family is probably the ones who got you fucking in here, all right?
ਦੇਖ ਲਓ ਹੁਣ ਇਹ ਬੰਦਾ ਕਹਿੰਦਾ ਕਹਿੰਦਾ ਮੈਂ ਆਪਦੀ ਫੈਮਿਲੀ ਨੂੰ ਵੀ ਨਾਲ ਲੈ ਕੇ ਜਾਣਾ।
Now look, trust no one.
ਬਈ ਸੋਚ ਕਰਦਾ ਬੰਦਾ ਵੀ ਮੇਰੀ ਫੈਮਿਲੀ ਨੂੰ ਬਾਅਦ 'ਚੋਂ ਮਾਰ ਦੇਣਗੇ, ਪਰ Lester ਨੇ ਇਹਨੂੰ ਯਕੀਨ ਦਿਵਾਤਾ ਵੀ ਤੂੰ ਜਾ ਕੇ ਨਾ ਦੋ ਚਾਰ ਦਿਨ ਬਾਅਦ ਤੇਰੀ ਫੈਮਿਲੀ ਨੂੰ ਵੀ ਭੇਜਦਾ, ਕਿਉਂਕਿ ਆਪਾਂ ਅੰਡਰ ਵਾਟਰ ਮਾਫੀਆ ਨੂੰ ਮਾਰ ਦਾਂਗੇ ਯਾਰ।
You're alone. Really? Yeah, really. Now let's go. Fuck off. Come on.
ਹੁਣ ਮੈਨੂੰ ਪਤਾ ਲੱਗ ਗਿਆ ਲੈਸਟਰ ਹੈ ਨਾ ਇੰਨਾ ਜ਼ਿਆਦਾ ਖਤਰਨਾਕ ਬੰਦਾ। ਦੇਖੋ ਬਹਿ ਗਿਆ ਗੱਡੀ 'ਚ, ਸਿਰਾ ਯਾਰ ਬੰਦਾ ਲੈਸਟਰ। ਬਸ ਹੁਣ ਇਹ ਬੰਦਾ ਕਿਸੇ ਨਾ ਕਿਸੇ ਲੋਟ ਵਗ ਜੂਗਾ। ਬਾਕੀ ਇਹਨੂੰ ਏਅਰਪੋਰਟ ਵਾਲੇ ਬਾੜ ਲੈਣਗੇ ਇਸ ਹਾਲਤ 'ਚ। ਚਲੋ ਵੀ ਆਪਣਾ ਕੰਮ ਸਾਰਾ ਮਿਸ਼ਨ ਪਾਸ ਹੋ ਗਿਆ ਬਾਈ ਦਾ ਬੁੱਕ, ਪਤਾ ਨਹੀਂ ਕੀ ਸਿਸਟਮ ਵਾਲਾ ਮਿਸ਼ਨ ਸੀ ਇਹ। ਤੇ ਹਾਂਜੀ ਮਿੱਤਰ, ਆਪਣਾ ਮਿਸ਼ਨ ਹੋ ਗਿਆ ਡਨ। ਤੇ ਕਮੈਂਟ ਕਰਕੇ ਆਪਾਂ ਨੂੰ ਐਵੇਂ ਦੱਸ ਦਿਓ ਵੀ ਤੁਹਾਨੂੰ ਕਿਹੜਾ ਟੌਰਚਰ ਵਧੀਆ ਲੱਗਿਆ, ਕਿਹੜਾ ਮਾੜਾ ਲੱਗਿਆ। ਤੇ ਜੇ ਮਾੜਾ ਲੱਗਿਆ ਟਰੈਵਰ ਨੂੰ ਗਾਲਾਂ ਕੱਢ ਲਿਓ, ਕਿਉਂਕਿ ਮੇਰਾ ਕੋਈ ਕਸੂਰ ਹੈ ਨਹੀਂ ਗਾ, ਸਾਰਾ ਕੁਛ ਕਰਿਆ ਟਰੈਵਰ ਨੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆ ਜੇ ਆਪਣੀ ਅਗਲੀ ਵੀਡੀਓ ਦਾ। ਅਗਲੀ ਵੀਡੀਓ 'ਚ ਆਪਾਂ ਹਮਲਾ ਕਰਾਂਗੇ ਅੰਡਰ ਵਾਟਰ ਮਾਫੀਆ 'ਤੇ। ਬਾਏ ਬਾਏ, ਟਾਟਾ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।